ਰੁਕ, ਓਏ ਭੱਜ ਗਏ। ਉਹ ਉਹਨੂੰ ਫੜ, ਉਹਨੂੰ ਫੜ, ਉਹਨੂੰ ਫੜ। ਇੱਧਰ ਲਾ, ਇੱਧਰ ਲਾ ਸਾਈਡ ਤੇ, ਇੱਧਰ ਲਾ ਸਾਈਡ ਤੇ। ਇਹਦੇ ਇਹਦੇ ਮਾਰ ਗਿੱਚੀ ਚ, ਇਹਦੇ ਮਾਰ, ਇੱਧਰ ਲਾ, ਇੱਧਰ ਲਾ ਸਾਈਡ ਤੇ, ਇੱਧਰ ਲਾਓ ਸਾਈਡ ਤੇ। ਗੰਦ ਪਾਇਆ ਤੁਸੀਂ, ਲਾਓ ਇੱਧਰ ਸਾਈਡ।
ਉਹ ਜਨਾਬ, ਹੋਲੀ ਤਾਂ ਖੇਡਣੀ ਆ ਅਸੀਂ।
ਖਿਡਾਉਣਾ ਹੋਲੀ ਪੁੱਤ, ਖਿਡਾਉਣਾ ਇੱਧਰ।
ਓਏ ਸਾਰੇ ਖੇਡੀ ਜਾਂਦੇ ਆ, ਹੋਲੀ ਤਾਂ ਖੇਡਣੀ ਆ ਜਨਾਬ ਅਸੀਂ।
ਹਰਬੰਸ, ਫੜੋ ਇਹਨਾਂ ਨੂੰ। ਆ ਚਾਬੀ ਕੱਢੋ ਮੋਟਰਸਾਈਕਲ ਦੇ, ਚਾਬੀ ਕੱਢੋ।
ਚਲੋ।
ਉਧਰ ਲਾ।
ਓ ਜਨਾਬ, ਸਾਰੀ ਖੇਡਦੇ ਆ ਹੋਲੀ ਤਾਂ, ਸਾਰੀ ਖੇਡਦੇ ਆ।
ਖਿਡਾਉਣਾ, ਖਿਡਾਉਣਾ ਤੈਨੂੰ ਉੱਥੇ ਚੱਲ, ਖਿਡਾਉਣੇ ਤੈਨੂੰ। ਚੱਲ ਉੱਥੇ, ਉੱਥੇ ਚੱਲ,
ਹਾਂ ਹਾਂ, ਚਲੋ ਲੈ ਕੇ ਚਲੋ ਅੰਦਰ।
ਅੰਦਰ ਲੈ ਕੇ ਚੱਲ ਇਹਨੂੰ, ਅੰਦਰ ਲੈ ਕੇ ਚੱਲ।
ਚਲੋ ਚਲੋ।
ਆਇਓ ਓਏ, ਆਇਓ।
ਤੁਸੀਂ ਜਿਉਣਾ ਹਰਾਮ ਕੀਤਾ ਲੋਕਾਂ ਦਾ।
ਹਾਂ,
ਮਲਕੀਤ, ਲੈ ਕੇ ਚੱਲੋ ਅੰਦਰ ਇਹਨੂੰ।
ਖੋਲ ਦੋ, ਖੋਲ ਦੋ, ਖੋਲ ਦੋ।
ਆ ਲਾ, ਆ ਲਾ, ਆ ਲਾ ਇਧਰ, ਇਧਰ ਲਾ ਸਾਈਡ ਤੇ, ਇਧਰ ਲਾ ਸਾਈਡ ਤੇ, ਇਧਰ ਲਾ ਸਾਈਡ ਤੇ।
ਲੈ ਇੱਧਰ ਇੱਧਰ ਲਿਆ ਇਹਨੂੰ।
ਆ ਫੜ ਚਾਬੀ ਆ ਤੂੰ।
ਚਲੋ ਚਲੋ ਚਲੋ।
ਚਲੋ ਲੈ ਕੇ ਚੱਲੋ ਅੰਦਰ ਇਹਨੂੰ। ਇਹਨਾਂ ਨੂੰ ਬਣਾਵਾਂ ਬਾਊ ਇਹਨਾਂ ਨੂੰ ਮੈਂ। ਚਲੋ ਪਾਓ ਮੂੰਹ ਤੇ ਇਹਨਾਂ ਨੂੰ। ਬਾਜੇ ਵਜਾਉਂਦੇ ਆ ਇਹ।
ਇੱਧਰ ਮੁੜ, ਇੱਧਰ ਚਲੋ, ਇੱਧਰ।
ਤੂੰ ਕੰਜਰ ਦਾ ਜੰਮਿਆ ਹੈ ਨਹੀਂ ਇਹ, ਤੈਨੂੰ ਤ- ਕਿੱਧਰ ਲਾਈ ਫਿਰਦੇ ਇਹ?
ਕਿਵੇਂ ਹੁੱਲੜਬਾਜ਼ੀਆਂ ਕਰਦੇ ਹਾਂ, ਖੋਲੋ ਗੇਟ ਤੇ।
ਸ਼ਰਮ ਲਾਈ ਕੰਜਰ ਦਿਆਂ ਨੇ।
ਪਤਾ ਲੈ।
ਮਲਕੀਤ, ਕਰੋ ਬੰਦ। ਹਰਬੰਸ, ਬੰਦ ਕਰੋ ਇਹਨਾਂ ਨੂੰ।
ਚਲੋ ਚਲੋ ਚਲੋ, ਬੈਠੋ ਇੱਥੇ, ਬੈਠੋ ਇੱਥੇ, ਇੱਧਰ ਇੱਧਰ ਆ ਕੇ ਬੈਠੋ, ਇੱਥੇ ਬੈ ਬੈਠ, ਬੈਠੋ ਇੱਥੇ ਬੈਠੇ।
ਆਵਾਜ਼ੇ ਜੇ ਫੜ ਇਹਨਾਂ ਦੇ।
ਹਾਂ, ਲੈ ਫੜਾ ਓਏ, ਆ ਫੜਾ, ਹੋਰ ਕਿਹੜਾ ਸੀ? ਹਾਂ, ਲਾ ਇਹਨਾਂ ਨੂੰ ਅੰਦਰ ਬੰਦ ਕਰ। ਆਉਣ ਦੇ, ਵੇਖਿਆ ਕੌਣ ਆਉਂਦਾ।
ਕੋਈ ਨਹੀਂ, ਆ ਜਾਣ ਦੇ ਜਿਹੜਾ ਆਉਂਦਾ। ਉਹ ਜਿਹੜੇ ਦੂਜੇ ਸੀ ਪੰਦਰਾਂ ਵੀਹ, ਉਹ ਉਧਰ ਦੂਜੇ ਨਾਕੇ ਤੇ ਕਰੋ, ਦੂਜੇ ਨਾਕੇ ਤੇ ਕਰੋ ਫੋਨ ਕਰਕੇ ਨਾ।
ਭੱਜ ਗਏ। ਹਾਂ, ਦੂਜੇ ਦੂਜੇ ਨਾਕੇ ਤੇ ਵੇਖਦੇ ਆ, ਉੱਤੋਂ ਦੇ ਜਾ ਕੇ ਲਾਉਣੇ ਆ। ਹਾਂ, ਠੀਕ ਹੈ। ਹਾਂ ਹਾਂ ਹਾਂ।
ਤੇ ਨਹੀਂ ਨਹੀਂ, ਕੋਈ ਨਹੀਂ ਹਰਬੰਸ, ਇਹਨਾਂ ਵਲੇਟੋ ਸਾਰੇ ਇਹ, ਠੀਕ ਹੈ? ਇਹਨਾਂ ਨੇ ਗੰਦ ਪਾਇਆ।
ਆ ਕੀ ਪੀਪਣੀਆਂ ਚੱਕੀ ਬੈਠੇ ਆ, ਵੇਖੋ ਆ।
ਆ ਆ ਫੜਾਈ ਸੱਚ ਮੈਨੂੰ, ਆ ਫੜਾਈ ਮੈਨੂੰ, ਆ ਫੋਨ, ਆ ਫੋਨ ਫੜੀ ਮੇਰਾ, ਆ ਫੋਨ ਫੜੀ ਮੇਰਾ।
ਹਾਂ ਹਾਂ ਹਾਂ, ਹਾਂ।
ਉਰੇ ਆ ਨਿੱਕਿਆ ਤੂੰ, ਉਰੇ ਆ ਇੱਧਰ ਮੇਰੇ ਕੋਲ।
ਜੰਮਿਆ।
ਦੰਦ ਨਹੀਂ ਕੱਢਣੇ, ਮੈਂ ਕੰਨ ਤੇ ਮਾਰੂੰਗਾ ਚਪੇੜ।
ਹਾਂ, ਦਮ ਜੰਮਿਆ ਨਹੀਂ ਹਜੇ ਇਹ।
ਠੀਕ ਹੈ? ਇਹ ਥਾਣਾ ਹੈ।
ਹਾਂ।
ਕਿੰਨੇ ਸਾਲਾਂ ਦਾ ਤੂੰ?
ਮੈਂ ਤੇਰਾਂ ਦਾ ਹੀ।
ਤੇਰਾਂ ਸਾਲਾਂ ਦਾ। ਇਹ ਏਡੇ ਏਡੇ ਬੋਟਲ ਕੱਟੇ ਤੈਨੂੰ ਮਗਰ ਲਾਈ ਫਿਰਦੇ ਆ। ਤੇਰੇ ਮਾਪਿਆਂ ਨੂੰ ਪਤਾ ਵੀ ਤੂੰ ਆਪੇ ਆ ਬਾਜੇ ਵਜਾਉਂਦਾ ਫਿਰਦਾ ਬਾਜ਼ਾਰ 'ਚ?
ਗਲਤੀ ਹੋ ਗਈ।
ਨਹੀਂ, ਮਾਪਿਆਂ ਨੂੰ ਪਤਾ ਵੀ ਬਾਜੇ ਵਜਾਉਣ ਗਿਆ ਮੈਂ?
ਨਹੀਂ ਜੀ।
ਕੀ ਕਹਿ ਕੇ ਆਇਆ ਘਰੇ?
ਮੈਂ ਬਿਹਾਰ।
ਉਹ ਇਹਨੂੰ ਤਾਂ ਜੀ ਰੰਗ ਦਵਾਉਣ ਲਿਆ।
ਚੁੱਪ ਕਰਕੇ ਬੈਠ, ਬੈਠ ਤੂੰ ਚੁੱਪ ਕਰਕੇ। ਤੈਨੂੰ ਵੀ ਪੁੱਛਦਾ ਪੁੱਤ, ਸਿਆਣਾ ਬਣ। ਤੇਰੀ ਕਿਹੜੀ ਕਲਾਸ 'ਚ ਪੜ੍ਹਦਾ?
ਮੈਂ ਨਾਈਨਥ 'ਚ ਜੀ।
ਨੌਵੀਂ 'ਚ। ਅੰਗਰੇਜ਼ੀ ਵਧੀਆ ਬੋਲਦਾ ਹੈ। ਇਹ ਨਹੀਂ ਇੰਗਲਿਸ਼ ਮੀਡੀਅਮ 'ਚ ਹੈ?
ਹਾਂਜੀ।
ਅੱਛਾ, ਕਿੰਨੇ ਭੈਣ ਭਰਾ ਤੁਸੀਂ?
ਇਹ ਦੋ ਆਈ।
ਭੈਣ ਹੈ ਕਿ ਭਰਾ ਦੂਜਾ?
ਭਰਾ ਹੀ ਆਈ।
ਭਰਾ ਹੀ ਹੈ ਦੂਜਾ।
ਜਨਾਬ, ਇਹਦਾ ਨਾਲ ਆਇਆ ਸਾਡੇ।
ਤੂੰ ਬਹਿ ਜਾ ਟਿੱਕੇ, ਬਹਿ ਜਾ ਨਾਲ ਆਇਆ, ਮੈਨੂੰ ਪਤਾ ਤੁਹਾਡੀਆਂ ਕਰਤੂਤਾਂ ਦਾ। ਕਰਦਾ ਤੇਰੇ ਨਾਲ ਗੱਲ। ਚੱਲ ਬੈਠ ਪੁੱਤ, ਤੂੰ ਸਿਆਣਾ ਬਣ। ਹਾਂ, ਇਧਰ ਆ ਵੱਡਿਆ ਤੂੰ, ਉਰੇ ਆ।
ਹਾਂਜੀ।
ਕਿੰਨੀ ਉਮਰ ਹੈ ਤੇਰੀ?
ਉਹ ਇਹ ਤੀਹ ਬੱਤੀ ਸਾਲ ਜੀ।
ਤੀਹ ਬੱਤੀ ਸਾਲ, ਤੀਹ ਕੇ ਬੱਤੀ?
ਬੱਤੀ ਸਾਲ ਜੀ।
ਬੱਤੀ ਸਾਲ। ਤੇ ਆ ਭੋਰਾ ਭੋਰਾ ਨਿਆਣੇ ਮਗਰ ਲਾਏ ਆ। ਮੈਨੂੰ ਇਹ ਯਾਰ ਇੱਕ ਗੱਲ ਦੱਸ, ਮੇਰੀ ਤਾਂ ਆਦਤ ਹੀ ਨਹੀਂ ਕਿਸੇ ਨੂੰ ਪਰੇਸ਼ਾਨ ਕਰਨ ਦੀ, ਤੇ ਆ ਕੀ ਤੁਸੀਂ ਅ, ਹੋਲੀ ਦਾ ਤਰੀਕਾ ਹੈ ਕੋਈ ਤੁਹਾਡਾ ਮਨਾਉਣ ਦਾ ਇਹ?
ਨਹੀਂ, ਉਹਦਾ ਅਸੀਂ ਰੰਗ ਲਾਉਣ ਆਏ ਸੀਗੇ ਜੀ।
ਆ ਆ ਇਹਦੇ ਨਾਲ ਰੰਗ ਲੱਗਦਾ
ਉਹਦਾ ਜਵਾਕ ਨੇ ਲੈ ਲਿਆ ਜੀ ਫਿਰ।
ਯਾਰ। ਬੋਲੀ ਤੇਰੀ ਮਾੜੀ ਲੱਗਦੀ ਮੈਨੂੰ ਹਜੇ ਵੀ।
ਨਹੀਂ ਫਿਰ ਜੀ, ਉਹ ਜਵਾਕ ਹੀ ਨੂੰ ਜਵਾਕ ਹੀ ਆਖਾਂਗੇ ਜੀ।
ਨਹੀਂ, ਜਵਾਕ ਨੇ ਲੈ ਲਿਆ ਤੇ ਵਜਾਈ ਤਾਂ ਤੂੰ ਜਾਂਦਾ ਸੀਗਾ,
ਉਹ ਫਿਰ ਮਾੜਾ ਜਿਹਾ ਮੈਂ ਮੂੰਹ 'ਚ ਪਾ ਲਿਆ ਜੀ।
ਤੇ ਫਿਰ ਮੈਂ ਵਜਾਵਾਂ ਫਿਰ ਚੰਗੇ ਤਰੀਕੇ ਨਾਲ।
ਚਲੋ ਇਹ ਗਲਤੀ ਹੋ ਗਈ।
ਉਰੇ ਆਓ ਸਾਰੇ ਤੁਸੀਂ। ਓਏ ਪੱਗ ਵਾਲਿਆ, ਦੰਦ ਨਾ ਕੱਢ, ਮੈਂ ਤੇਰੇ ਬੂਥਾ ਸੇਕੂੰ ਤੇਰਾ।
ਹੂੰ।
ਗਲਤੀ ਹੋ ਗਈ ਸਾਹਿਬ ਜੀ।
ਇਹਦੇ ਨਾਨਕੇ ਆਏ ਆ।
ਇੱਧਰ ਆ ਮੂਰੇ, ਇੱਧਰ ਆ ਮੂਰੇ। ਦੰਦ ਕਿਵੇਂ ਨਿਕਲਦੇ ਤੇਰੇ?
ਹਾਂ, ਮੈਂ ਗਲਤੀ ਤੇ ਨਾਲ ਦੰਦ ਕੱਢਦੇ ਆ।
ਤੁਹਾਡੇ ਮਾਂ ਪਿਓ ਨੇ ਐਸਾ ਵਾਸਤੇ ਜੰਮਿਆ ਤੁਹਾਨੂੰ? ਤੁਹਾਡੀ ਸ਼ਿਕਾਇਤ ਆਈ ਜਾਂਦੀ ਨੂੰ ਘੱਟੋ ਘੱਟ ਮੇਰੇ ਕੋਲ ਤਿੰਨ ਦਿਨ ਹੋ ਗਏ ਵੀ ਇਹ ਹੁੱਲੜਬਾਜੀ ਕਰਨਗੇ, ਹੁੱਲੜਬਾਜੀ ਕਰਨਗੇ, ਤਿਆਰੀਆਂ ਕਰੀ ਫਿਰਦੇ। ਨਾਲ ਦੇ ਕਿੱਧਰ ਗਏ? ਪੰਦਰਾਂ ਵੀਹ ਹੋਰ ਸੀਗੇ।
ਨਹੀਂ, ਅਸੀਂ ਤਾਂ ਜੀ ਆਪ ਹੀ ਤਿੰਨ ਚਾਰ ਜਣੇ ਸੀ, ਘਰੋਂ ਹੀ ਆਏ ਸੀਗੇ।
ਤੁਸੀਂ ਬਾਜ਼ਾਰ ਵੇਚਦੀ ਘੱਟੋ ਘੱਟ ਸੱਤ ਅੱਠ ਮੋਟਰਸਾਈਕਲਾਂ ਤੇ ਸੀਗੇ, ਸੱਤ ਅੱਠ।
ਨਹੀਂ, ਉਹ ਹੋਰ ਪਾਰਟੀ ਹੋਊਗੀ ਕੋਈ।
ਅੱਛਾ, ਪਾਰਟੀਆਂ ਤੁਹਾਡੀਆਂ
ਉਹ ਫਿਰ ਐਂ ਆਖਿਆ ਜਾਊਗਾ ਹੋਰ ਜਣੇ ਸੀਗੇ ਜੀ ਉਹ, ਅਸੀਂ ਤਾਂ ਉਹਨਾਂ ਨੂੰ ਜਾਣਦੇ ਨਹੀਂਗੇ। ਹੋਰ ਕੋਈ
ਜਿਹੜੇ ਪਿੱਛੇ ਭੱਜ ਕੇ ਗਏ ਆ ਉਹ ਕੌਣ ਸੀ ਉਹ?
ਉਹ ਹੋਰ ਕੋਈ ਹੋਰ ਕੋਈ ਹੋਣਗੇ ਜੀ, ਅਸੀਂ ਨਹੀਂ ਉਹਨਾਂ ਨੂੰ ਜਾਣਦੇ, ਜਾਣਦੇ ਨਹੀਂ ਅਸੀਂ ਉਹਨਾਂ ਨੂੰ।
ਹਾਂ, ਅਸੀਂ ਅੰਨੇ ਆ।
ਉਹ ਉਧਰ ਸੀਗੇ, ਦੂਜੇ ਸੀਗੇ, ਹੈਗੇ ਤਾਂ ਸੀਗੇ ਉਹ, ਪਰ
ਤੇ ਜੇ ਅਸੀਂ ਉਹਨਾਂ ਦੇ ਨਾਲ ਆਉਂਦੇ ਫਿਰ ਅਸੀਂ
ਤੁਹਾਡੇ ਨਾਲ ਤੁਹਾਡੇ ਨਾਲ ਦੇ ਸੀ ਵਿਗੜੇ ਵੇ, ਵਿਗੜੇ ਵੇ ਤੁਹਾਡੇ ਵਰਗੇ।
ਨਹੀਂ ਨਹੀਂ, ਸਾਡੇ ਨਾਲ ਦੀ ਨਹੀਂ ਸੀ। ਨਹੀਂ ਨਹੀਂ, ਇਹਦਾ ਰੰਗ
ਯਾਰ ਮੈਂ ਤਾਂ ਹੈਰਾਨ ਆ ਤੁਹਾਡੇ ਤੋਂ ਵੀ ਕੋਈ ਨਸ਼ਿਆਂ 'ਚ ਪੈ ਗਿਆ, ਕੋਈ ਆਹ ਹੁੱਲੜਬਾਜ਼ੀਆਂ 'ਚ ਪੈ ਗਿਆ। ਮਾਂ ਪਿਓ ਨੇ ਇਹਨਾਂ ਵਾਸਤੇ ਕਿੰਨੇ ਕਿੰਨੇ ਭੈਣ ਭਰਾ? ਤੁਸੀਂ ਕਿੰਨੇ ਭੈਣ ਭਰਾ?
ਨਹੀਂ, ਇੱਕ ਭੈਣ।
ਇੱਕ ਭੈਣ ਹੈ ਤੇ ਇੱਕ ਭਰਾ ਹੈ।
ਹਾਂਜੀ,
ਠੀਕ ਹੈ। ਭੈਣ ਵੱਡੀ ਛੋਟੀ ਹੈ?
ਵੱਡੀ।
ਵੱਡੀ ਹੈ ਭੈਣ। ਤੇ ਫਿਕਰ ਕਰ ਮਾੜੀ ਮੋਟੀ, ਭੈਣ ਵਿਆਹੁਣੀ ਹੈ ਮਾਂ ਪਿਓ ਦੇ ਨਾਲ ਰਲ ਕੇ। ਜਾਂ ਚੀਜ਼ਾਂ ਹੁੱਲੜਬਾਜ਼ੀਆਂ ਕਰਨ ਲੱਗ ਪਏ। ਤੁਹਾਡੀ ਸ਼ਿਕਾਇਤ ਪਤਾ ਕੀ ਆਈ ਸੀ? ਵੀ ਤੁਸੀਂ ਬਾਜ਼ਾਰ ਦੇ ਵਿੱਚ ਕੁੜੀਆਂ ਤੇ ਰੰਗ ਪਾ ਕੇ ਨਿਕਲੇ ਹੋ। ਐਵੇਂ ਨਹੀਂ ਨਾਕਾ ਲਾਇਆ ਮੈਂ।
ਨਹੀਂ, ਅਸੀਂ ਨਹੀਂ ਪਾਏ ਜੀ ਰੰਗ ਜੀ।
ਕੁੜੀਆਂ ਦੇ ਰੰਗ ਤਾਂ ਨਹੀਂ ਪਾਏ ਜੀ ਅਸੀਂ ਤਾਂ ਗਏ।
ਜਿਹੜਾ ਮੋਟਰਸਾਈਕਲ ਤੁਹਾਡਾ ਬਾਹਰ ਖੜਾ ਨਾ ਨੰਬਰ ਦਾ, ਜਿਹੜਾ ਜਿਹਦੇ ਜਿਹੜਾ ਤੇਰੇ ਕੋਲੋਂ ਲੋਕ ਲਵਾਇਆ ਮੈਂ, ਉਹੀ ਮੋਟਰਸਾਈਕਲ ਨੰਬਰ ਨੋਟ ਕਰਵਾਇਆ ਸਾਨੂੰ।
ਹਾਂਜੀ ਹਾਂਜੀ।
ਆ ਫੋਨ ਦੇ ਉਰੇ, ਫੋਨ ਦੇ ਉਰੇ। ਆ ਫੜਿਆ ਨਹੀਂ ਫੋਨ ਇਹਨਾਂ ਦਾ? ਉਰੇ ਦੇ ਫੋਨ ਫੜਾ ਉਰੇ। ਆ ਫੜ ਮਲਕੀਤ, ਉਰੇ ਆ ਛੋਟ, ਉਰੇ ਆ, ਉਰੇ।
ਹਾਂ ਲੈ ਫੜਾ ਫੋਨ ਹੈਗਾ। ਹੈਗੇ ਹੈਗੇ ਆ, ਤਲਾਸ਼ੀ ਲੈ।
ਫੜਾਤਾ ਸੀ। ਆ ਫੜਾਤਾ ਸੀ ਜੀ ਮੈਂ ਤਾਂ।
ਓ ਬਸ ਅਜੇ ਤਲਾਸ਼ੀ ਲੈ ਲੈ ਜਾ ਕੇ
ਚੱਲ ਬੈਠੋ, ਬਸ ਬੈਠੋ, ਬੈਠੋ, ਕੋਈ ਨਹੀਂ, ਕਰਦਾ ਗੱਲ ਮੈਂ, ਕਰਦਾ ਗੱਲ, ਕਰਦਾ ਕਰਦਾ ਗੱਲ।
ਇਹ ਤਲਾਸ਼ੀ ਲੈ ਮਾੜੀ ਜਿਹੀ। ਆ ਫੋਨ ਸਾਂਭਲ ਗਈ।
ਇਹਨਾਂ ਇਹਨਾਂ ਦੇ ਮਾਪਿਆਂ ਨੂੰ ਕਰੋ ਫੋਨ। ਹਾਂ, ਫੋਨ ਰੱਖੋ ਕੋਲੇ, ਕੋਈ ਨਹੀਂ, ਫੋਨ ਥੋੜ੍ਹਾ ਦੇਣੇ ਇਹਨਾਂ ਨੂੰ। ਇਹਨਾਂ ਨੂੰ ਬਾਜੇ ਵਜਾਉਣ ਦਾ ਤਰੀਕਾ ਦੱਸਦੇ ਆ। ਹਾਂ ਸਰਪੰਚ ਸਾਹਿਬ, ਕਰਦਾ ਮੈਂ, ਕੋਈ ਗੱਲ ਨਹੀਂ, ਕਰਦਾ ਮੈਂ, ਥੋੜਾ ਬਿਜ਼ੀ ਹਾਂ ਜੀ। ਹਾਂ, ਥੋੜਾ ਜਿਹਾ ਬਿਜ਼ੀ ਆ। ਉਹ ਮੰਡੀਰ ਖਾਨਾ ਜਿਹਾ ਸੀਗਾ ਸਰਪੰਚ ਸਾਹਿਬ, ਹੁੱਲੜਬਾਜ਼ੀਆਂ ਕਰਦੇ ਫਿਰਦੇ ਸੀ। ਉਹ ਕੁਛ ਨਹੀਂ, ਪਤਾ ਹੀ ਆ ਤੁਹਾਨੂੰ ਕੀ ਕਰਦੇ ਆ। ਉਹ ਸ਼ਿਕਾਇਤ ਆਈ ਆ ਕੁੜੀਆਂ ਤੇ ਰੰਗ ਰੁੰਗ ਪਾ ਕੇ ਨਿਕਲ ਗਏ ਬਾਜ਼ਾਰ ਦੇ ਵਿੱਚੋਂ, ਮੋਟਰਸਾਈਕਲ ਭਜਾਈ ਫਿਰਦੇ ਆ, ਆ ਬਾਜੇ ਜੇ ਪੂਪਣੀਆਂ ਜਿਹੀਆਂ ਪਾਈਆਂ ਮੂੰਹ 'ਚ। ਕਿਹੜਾ ਤਰੀਕਾ ਇਹ? ਸਰਪੰਚ ਸਾਹਿਬ ਤੁਸੀਂ ਐ ਦੇਖੋ, ਹੋਲੀਆਂ ਆਪਾਂ ਵੀ ਮਨਾਉਂਦੇ ਹੁੰਦੇ ਸੀ ਨਾ। ਮੈਂ ਹੈਰਾਨ ਆ ਮੈਂ ਤਾਂ ਇਹਨਾਂ ਤੋਂ, ਪਤਾ ਨਹੀਂ ਬਸ। ਕੋਈ ਨਹੀਂ, ਮੈਂ ਮੈਂ ਲਾਉਣਾ ਜੀ ਫੋਨ ਤੁਹਾਨੂੰ ਲਾਉਣਾ।
Hello hello,
hello, ਹਾਂਜੀ, ਕੌਣ ਜੀ?
S H O Dharam Singh Brar ਬੋਲਦਾ, ਕੁਲਦੀਪ ਚੰਦ ਜੀ।
ਹਾਂਜੀ, ਦੱਸੋ ਜੀ।
ਇੱਕ ਵਾਰੀ ਮੇਰੇ ਕੋਲ ਆ ਕੇ ਜਾਓ ਥਾਣੇ ਥੋੜ੍ਹਾ ਜਿਹਾ।
ਸਰ, ਅੱਜ ਥੋੜ੍ਹਾ ਜਿਹਾ ਟਾਈਮ ਘੱਟ ਸੀਗਾ, ਕੱਲ੍ਹ ਮਿਲ ਲੈਂਦੇ ਜੀ।
ਨਹੀਂ ਨਹੀਂ, ਕੱਲ੍ਹ ਨਹੀਂ ਯਾਰ, ਜ਼ਰੂਰੀ ਹੈ, ਜ਼ਿੰਮੇਵਾਰ ਬੰਦੇ ਹੋ ਤੁਸੀਂ ਸ਼ਹਿਰ ਦੇ, ਠੀਕ ਹੈ। ਹੋਲੀ ਆ ਗਈ ਤੇ ਸਾਨੂੰ ਵੀ ਹਦਾਇਤਾਂ ਸਖਤ ਐ ਹੈੱਡਕੁਆਟਰ ਤੋਂ, ਠੀਕ ਹੈ।
ਓਕੇ ਜੀ, ਆ ਜਾਂਦੇ।
ਆ ਕੇ ਜਾਓ ਹੁਣੇ, ਆ ਕੇ ਜਾਓ ਹੁਣੇ।
Okay okay sir, okay okay.
ਹਾਂ, ਇਹ ਦੱਸ ਲੋਕਾਂ ਦੇ ਪੁਲਿਸ ਪੁਲਿਸ ਵਿਹਲੀ ਇਹਨਾਂ ਦੇ ਭਾ ਦੇ, ਠੀਕ ਹੈ।
ਸਹੀ ਗੱਲ ਹੈ ਜੀ। ਪਹਿਲਾਂ ਵੀ ਹੁੱਲੜਬਾਈ ਕਰਕੇ ਆਏ ਜੀ ਇਹ, ਬੱਸ ਅੱਡੇ ਤੇ ਪ੍ਰਭੂ ਹਲਵਾਈ ਆਪਣਾ, ਉਹਦੀ ਮਠਿਆਈ 'ਚ ਰੰਗ ਪਾ ਕੇ ਆਏ ਆ ਪਹਿਲਾਂ ਇਹ।
ਹਾਂ, ਆਹੀ
ਹਾਂ, ਇਹੀ ਪਾ ਕੇ ਆਏ ਆ।
ਜਨਾਬ, ਇਹ ਕੁੜੀਆਂ ਦੇ ਉੱਤੇ ਵੀ ਰੰਗ ਪਾਇਆ ਇਹਨਾਂ ਨੇ, ਇੱਕ ਬੱਚੇ ਦੇ ਮੋਟਰਸਾਈਕਲ ਦੀ ਸਾਈਡ ਮਾਰਿਆ ਇਹ ਜੀ।
ਇਹ ਇਹਨਾਂ ਦੀ ਨਾ ਸਾਰੀ ਜਿੰਨੇ ਫਿਰਦੇ ਆ ਇਹਨਾਂ ਦੇ ਨਾਲ ਦੇ ਘੱਟੋ ਘੱਟ ਦਸ ਬਾਰਾਂ ਭੱਜੇ ਆ ਹੋਰ।
ਹਾਂਜੀ,
ਇਹ ਹਰਬੰਸ ਵੀਰੇ ਕਰੋ ਸਾਰਾ, ਠੀਕ ਹੈ।
ਠੀਕ ਹੈ ਜੀ।
ਹਾਂ, ਆ ਗਿਆ, ਕੋਈ ਨਹੀਂ, ਕਰਦੇ ਗੱਲ।
ਆਪਣੇ ਕੋਲੇ। ਹਾਂ,
ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ, ਬੈਠੋ। ਹੋਰ ਕੁਲਦੀਪ ਚੰਦ ਠੀਕ ਹੋ?
ਹਾਂ, ਠੀਕ ਠਾਕ ਜੀ, ਵਧੀਆ ਵਧੀਆ ਚੱਲ ਰਹੀ ਹੈ।
ਕਿਵੇਂ ਦੁਕਾਨਦਾਰੀ ਚੱਲੀ ਜਾਂਦੀ ਵਧੀਆ?
ਹਾਂਜੀ ਹਾਂਜੀ, ਠੀਕ ਠਾਕ।
ਠੀਕ ਹੈ। ਚਲੋ ਵੈਸੇ ਤਾਂ ਮੈਂ ਆਪਣੀ ਜ਼ਿੰਮੇਵਾਰੀ ਸਮਝ ਕੇ ਨਾ, ਕਿਉਂਕਿ ਸਰਕਾਰ ਵੀ ਸਖਤ ਹੈ ਤੇ ਸਾਡੇ ਹੈੱਡਕੁਆਟਰ ਤੋਂ ਵੀ ਜਿਹੜੇ ਹਦਾਇਤਾਂ ਸਖਤ ਹੈ ਵੀ ਚਾਈਨਾ ਡੋਰ ਤੇ ਵੀ ਅਸੀਂ ਸਖਤੀ ਰੱਖੀ ਪੂਰੀ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਹੁਣ ਹੋਲੀ ਤੇ ਜਿਹੜਾ ਹੈਗਾ ਨਾ ਐਤਕੀ ਰੰਗ ਬਹੁਤ ਖਤਰਨਾਕ ਆਏ ਹੋਏ।
ਹਾਂਜੀ
ਮੈਂ ਇਹੀ ਤੁਹਾਨੂੰ ਦੁਕਾਨ ਤੇ ਵੀ ਕਹਿ ਕੇ ਆਇਆ ਸੀਗਾ, ਤੇ ਪਰ ਮੈਨੂੰ ਨਾ ਕੁਝ ਜ਼ਿੰਮੇਵਾਰ ਬੰਦਿਆਂ ਨੇ ਦੱਸਿਆ ਵੀ ਕੁਝ ਬੰਦੇ ਜਿਹੜੇ ਆ ਉਹ ਹਜੇ ਇਹ ਗੱਲ ਕਹਿੰਦੇ ਆ ਵੀ ਪੁਲਿਸ ਹੋਲੀਆਂ, ਦੀਵਾਲੀਆਂ, ਲੋਹੜੀਆਂ ਇਕੱਠੀਆਂ ਕਰਨ ਨਿਕਲਦੀ ਹੈ।
ਹਾਂਜੀ। ਨਹੀਂ ਸਰ, ਇਹੋ ਜਿਹੀ ਕੋਈ ਗੱਲ
ਤੁਸੀਂ ਤਾਂ ਨਹੀਂ ਆਖਿਆ ਕੁਝ?
ਨਹੀਂ। ਨਹੀਂ ਇਸ ਤਰ੍ਹਾਂ।
ਪੱਕੀ ਗੱਲ ਹੈ?
ਹਾਂਜੀ ਹਾਂਜੀ, ਨਹੀਂ।
ਕੀ ਕਿਹਾ ਸੀ ਜਦੋਂ ਮੈਂ ਤੇਰੇ ਕੋਲ ਪੱਕਾ ਰੰਗ ਲੈਣ ਗਿਆ ਸੀ?
ਬੰਦਾ ਪਛਾਣਿਆ?
ਹਾਂਜੀ ਹਾਂਜੀ, ਜਾਣਦੇ।
ਕੱਲ ਦੇਖੋ। ਹਾਂ
ਇਹ ਉਹੀ ਹੈ ਜਿਹੜਾ ਮੇਰੇ ਖੜੇ ਤੋਂ ਰੰਗ ਲੈਣ ਆਇਆ ਸੀ ਪੱਕਾ।
ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ, ਠੀਕ ਹੋ ਜੀ?
ਹਾਂਜੀ ਹਾਂਜੀ।
ਕਿੰਨਾ ਕੁ ਰੰਗ ਰੱਖਿਆ?
ਰੰਗ ਤੁਹਾਡੇ ਸਾਹਮਣੇ ਹੀ ਹੈ ਜੀ, ਬਸ ਆਹ ਤੇ ਕਾਰ ਬਸ ਪਿਚਕਾਰੀਆਂ ਰੱਖੀਆਂ ਪੰਜਾਹ।
ਹੋਰ ਪਿੱਛੇ ਪਿੱਛੇ ਕੋਈ ਰੰਗ?
ਨਹੀਂ ਨਹੀਂ, ਹੋਰ ਕੋਈ ਨਹੀਂ, ਸਾਰਾ ਸਹੀ ਹੈ ਜੀ।
ਠੀਕ ਹੈ, ਸਹੀ ਹੈ ਸਾਰਾ? ਕੋਈ ਕੈਮੀਕਲ ਵਗੈਰਾ
ਨਹੀਂ ਨਹੀਂ ਜੀ, ਮੰਡੀ 'ਚ ਰਹਿਣਾ ਜੀ, ਇਹੋ ਜਿਹੀ ਗੱਲ ਨਹੀਂ।
ਨਹੀਂ? ਮੰਡੀ 'ਚ ਵਿਕਦਾ ਇਹ, ਜੰਗਲਾਂ ਜੰਗਲਾਂ ਪਹਾੜਾਂ 'ਚ ਤਾਂ ਵਿਕਦਾ ਨਹੀਂ ਹੁੰਦਾ।
ਹਾਂ ਹਾਂ, ਨਹੀਂ, ਗਲਤ ਨਹੀਂ, ਗਲਤ ਨਹੀਂ, ਨਹੀਂ ਨਹੀਂ ਨਹੀਂ, ਸ਼ਹਿਰ ਤੋਂ।
ਤੁਹਾਡਾ ਨਾਮ? ਤੁਹਾਡਾ ਨਾਮ?
ਕੁਲਦੀਪ ਚੰਦ।
ਕੁਲਦੀਪ ਚੰਦ, ਠੀਕ ਹੈ।
ਹਾਂਜੀ।
ਕਦੋਂ ਤੋਂ ਕਰ ਰਹੇ ਹੋ ਦੁਕਾਨ?
ਦੁਕਾਨ ਤਾਂ ਬਹੁਤ ਪੁਰਾਣੀ ਚੱਲ ਰਹੀ ਹੈ ਜੀ।
ਠੀਕ ਹੈ। ਕੋਈ ਸ਼ਿਕਾਇਤ ਕੰਪਲੇਂਟ ਤਾਂ ਹੈ ਨਹੀਂ ਤੁਹਾਡੀ?
ਨਹੀਂ ਨਹੀਂ ਜੀ, ਜੱਦੀ ਪੁਸ਼ਤੀ ਚੱਲ ਰਹੀ ਹੈ।
ਮੈਂ ਥੋੜ੍ਹੀ ਦੇਰ ਪਹਿਲਾਂ ਆਇਆ
ਹਾਂਜੀ
ਆ ਸੇਠ ਜੀ, ਦੋ ਤਿੰਨ ਸੌ ਦੇ ਪੱਕੇ ਰੰਗ ਲੈਣੇ ਆ।
ਤੇ
ਹਾਂਜੀ, ਲੈ ਲਓ।
ਸੌਰੀ
ਪੱਕੇ ਰੰਗ ਮੰਗੀ ਜਾਂਦੇ।
ਤੇ ਇਹ ਤਾਂ ਪੱਕੇ ਰੰਗ ਦੂਜੇ ਹੀ ਰੰਗਾਂ ਨੂੰ ਪੱਕੇ ਰੰਗ ਕਹਿ ਦਿੰਦੇ ਨੇ, ਵੀ ਥੋੜ੍ਹਾ ਜ਼ਿਆਦਾ ਪੱਕਾ ਮੰਗ ਲੈਂਦੇ ਵੀ ਲੱਗ ਜੇ ਜਿਹੜਾ।
ਦੇਖੋ, ਇੱਕ ਚੀਜ਼ ਦਾ ਧਿਆਨ ਰੱਖਿਓ ਕੁਲਦੀਪ ਚੰਦ ਜੀ, ਵੀ ਕੋਈ ਵੀ ਉਹੋ ਜਿਹਾ ਪੱਕਾ ਰੰਗ ਨਾ ਵੇਚਿਓ ਜਿਹੜਾ ਕਿਸੇ ਦੇ ਇੱਕ ਵਾਰੀ ਲੱਗ ਗਿਆ ਤੇ ਪੰਦਰਾਂ ਦਿਨ, ਮਹੀਨਾ, ਦੋ ਮਹੀਨੇ ਲਵੇ ਨਾ, ਠੀਕ ਹੈ।
ਹਾਂਜੀ ਹਾਂਜੀ। ਨਹੀਂ ਨਹੀਂ ਜੀ, ਨਹੀਂ ਨਹੀਂ, ਬਿਲਕੁਲ ਨਹੀਂ, ਨਹੀਂ ਨਹੀਂ, ਇਹੋ ਜਿਹੀ ਗੱਲ।
ਹੋਲੀ ਜਿਹੜੀ ਹੈ ਨਾ ਖੁਸ਼ੀਆਂ ਦਾ ਤਿਉਹਾਰ ਹੈ, ਠੀਕ ਹੈ, ਰੰਗਾਂ ਦਾ ਤਿਉਹਾਰ ਹੈ, ਮਨਾਉਣਾ ਚਾਹੀਦਾ।
ਹਾਂਜੀ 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 ਹਾਂਜੀ, ਜ਼ਰੂਰ ਜੀ।
ਪਰ ਕਿਸੇ ਦੇ ਐਵੇਂ ਬਿਨਾਂ ਵਜ੍ਹਾ ਤੁਸੀਂ ਇਦਾਂ ਦਾ ਰੰਗ ਕਿਸੇ ਨੂੰ ਦੇ ਕੇ ਤੋਰ ਦਿਓ। ਜਵਾਕ, ਮੈਨੂੰ ਪਤਾ ਜਵਾਕ ਆ ਕੇ ਮੰਗਦੇ ਆ, ਮਾਂ ਪਿਓ ਵੀ ਆ ਕੇ ਕਹਿੰਦੇ ਆ ਕਿ ਜਵਾਕ ਨੇ ਪੱਕਾ ਰੰਗ ਬਣਾਇਆ।
ਹਾਂਜੀ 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 ਹਾਂਜੀ। ਨਹੀਂ ਨਹੀਂ, ਠੀਕ ਹੈ ਜੀ।
ਸੁੱਕਾ ਰੰਗ ਹੋਵੇ, ਪਾਣੀ ਵਾਲਾ ਰੰਗ ਹੋਵੇ, ਕੈਮੀਕਲ ਵਾਲਾ ਰੰਗ ਤੁਸੀਂ, ਮੇਰੀ ਬੇਨਤੀ ਹੈ, ਦੇਖੋ ਟਾਈਮ ਦੇਖੋ ਕੀ ਹੋ ਗਿਆ ਉੱਪਰੋਂ, ਠੀਕ ਹੈ।
ਹਾਂਜੀ ਹਾਂਜੀ ਹਾਂਜੀ। ਨਹੀਂ, ਸਹੀ ਹੈ ਜੀ।
ਆਹ ਆਹ ਟਾਈਮ ਨੂੰ ਜਿਹੜੇ ਬੰਦੇ ਆਪਦੀ ਡਿਊਟੀ ਨਹੀਂ ਸਮਝਦੇ ਨਾ, ਚਾਹੇ ਕਿਸੇ ਵੀ ਮਹਿਕਮੇ ਦੇ ਹੋਣ, ਸਰਕਾਰੀ ਹੋਣ, ਗੈਰ ਸਰਕਾਰੀ ਹੋਣ, ਜਿਹੜੇ ਲੋਕ ਆਪਦੀ ਜ਼ਿੰਮੇਵਾਰੀ ਨਹੀਂ ਸਮਝਦੇ, ਉਹ ਇਸ ਵੇਲੇ ਨੂੰ ਘਰੇ ਜਾਣ ਦੀ ਕਰਦੇ।
ਹਾਂਜੀ ਹਾਂਜੀ। ਠੀਕ ਹੈ ਜੀ।
ਮੈਂ ਕੱਲੀ ਕੱਲੀ ਦੁਕਾਨ ਤੇ ਜਾ ਰਿਹਾ ਤੇ ਹਰ ਇੱਕ ਨੂੰ ਇਹ ਬੇਨਤੀ ਕਰ ਰਿਹਾ, ਠੀਕ ਹੈ।
ਹਾਂਜੀ ਹਾਂਜੀ ਸਰ। ਠੀਕ ਹੈ ਜੀ।
ਕੋਈ ਸਖਤ ਮੈਂ ਹੁਕਮ ਨਹੀਂ ਲਾ ਰਿਹਾ, ਮੈਂ ਬੇਨਤੀ ਕਰ ਰਿਹਾ, ਕਿਉਂਕਿ ਦੇਖੋ ਅਸੀਂ ਪਬਲਿਕ ਸਰਵੈਂਟ, ਲੋਕਾਂ ਲੋਕਾਂ ਦੀ ਮਿਹਨਤ ਦੇ ਪੈਸਿਆਂ ਦੇ ਵਿੱਚੋਂ, ਟੈਕਸ ਦੇ ਵਿੱਚੋਂ ਸਾਨੂੰ ਤਨਖਾਹਾਂ ਮਿਲਦੀਆਂ।
ਓਕੇ। ਹਾਂਜੀ। ਸਹੀ ਗੱਲ।
ਸਰਕਾਰ ਸਖਤ ਹੈ, ਸਾਡਾ ਪ੍ਰਸ਼ਾਸਨ ਸਖਤ ਹੈ, ਹੈੱਡਕੁਆਟਰ ਦੀਆਂ ਸਖਤ ਹਦਾਇਤਾਂ।
ਹਾਂਜੀ ਹਾਂਜੀ। ਸਹੀ ਗੱਲ।
ਚਾਈਨਾ ਡੋਰ ਵੇਲੇ ਵੀ ਅਸੀਂ ਆਪਣੇ ਜਿਹੜਾ ਉਹ ਆਦੇਸ਼ ਜਾਰੀ ਕੀਤੇ ਸੀਗੇ ਤੇ ਬਹੁਤ ਅਸੀਂ ਉਹ ਤੇ ਕੰਟਰੋਲ ਰੱਖਿਆ।
ਹਾਂਜੀ
ਇਹ ਰੰਗਾਂ ਦੇ ਮਾਮਲੇ ਦੇ ਵਿੱਚ ਵੀ ਜਿਹੜਾ ਹੈਗਾ ਸਾਡਾ ਵੀ, ਹਾਂ ਬਿਲਕੁਲ ਤੁਸੀਂ ਆਰਗੈਨਿਕ ਰੰਗ ਵੇਚ ਲਓ ਜਿੰਨੇ ਮਰਜ਼ੀ, ਠੀਕ ਹੈ, ਜਿੰਨੇ ਮਰਜ਼ੀ ਵੇਚੋ ਤੁਸੀਂ, ਹਰਬਲ ਰੰਗ ਹੈ ਨਾ, ਜਿੰਨੇ ਮਰਜ਼ੀ ਵੇਚੋ, ਬੱਚਿਆਂ ਨੇ ਖੇਡਣਾ।
ਹਾਂਜੀ। ਨਹੀਂ ਨਹੀਂ, ਕੋਈ ਸ਼ਿਕਾਇਤ ਨਹੀਂ ਆਊਗੀ। ਹਾਂਜੀ ਹਾਂਜੀ। ਸਹੀ ਹੈ। ਹਾਂਜੀ।
ਪਰ ਕੈਮੀਕਲ ਵਾਲਾ ਤੁਸੀਂ ਇਸ ਚੀਜ਼ ਦਾ ਖਾਸ ਖਿਆਲ ਰੱਖਿਓ, ਕਿਉਂਕਿ ਕੈਮੀਕਲ ਵਾਲੇ ਰੰਗ ਜਿਹੜੇ ਨਾ ਕੁਲਦੀਪ ਚੰਦ ਜੀ, ਅੱਖਾਂ ਦੇ ਵਿੱਚ ਪੈ ਗਏ ਤਾਂ ਅੱਖਾਂ ਖਤਮ ਕਰਦੇ ਆ ਜਿਹੜੇ ਹੁਣ ਰੰਗ ਆ ਰਹੇ ਆ, ਠੀਕ ਹੈ।
ਠੀਕ ਹੈ ਸਰ। ਓਕੇ। ਹਾਂਜੀ ਹਾਂਜੀ ਹਾਂਜੀ। ਸਹੀ ਹੈ, ਸਹੀ ਹੈ। ਹਾਂਜੀ ਹਾਂਜੀ
ਨੱਕ ਦੇ ਵਿੱਚ ਅੰਦਰ ਚਲੇ ਗਏ, ਮੂੰਹ ਦੇ ਵਿੱਚੋਂ ਅੰਦਰ ਚਲੇ ਗਏ, ਫੇਫੜਿਆਂ ਚਲੇ ਗਏ, ਸਾਰੇ ਕੁਛ ਨੂੰ ਸਰੀਰ ਨੂੰ ਬਹੁਤ ਨੁਕਸਾਨ ਕਰਦੇ, ਠੀਕ ਹੈ।
ਹਾਂਜੀ, ਸਹੀ ਗੱਲ ਹੈ ਤੁਹਾਡੀ, ਸਹੀ ਹੈ, ਸਹੀ ਹੈ ਸਰ।
ਤੇ ਸੋ ਮੈਂ ਸਾਰਿਆਂ ਨੂੰ ਇਕੱਲੇ ਇਕੱਲੀ ਦੁਕਾਨ ਤੇ ਜਾ ਕੇ, ਮੈਂ ਤੁਹਾਨੂੰ ਨਹੀਂ ਬੁਲਾਇਆ, ਮੈਂ ਸਮਝਦਾ ਕਿ ਤੁਹਾਡੀ ਆਪਣੀ ਮਿਹਨਤ ਹੈ ਇਹ, ਤੁਸੀਂ ਆਪਣੀ ਦੁਕਾਨ ਤੇ ਕੰਮ ਕਰਨਾ, ਮੈਂ ਆਰਡਰ ਜਾਰੀ ਕਰਕੇ ਤੁਹਾਨੂੰ ਸੱਦੀ ਜਾਵਾਂ ਉੱਥੇ, ਹਨਾ।
ਹਾਂਜੀ। ਨਹੀਂ, ਸਹੀ ਹੈ। ਹਾਂਜੀ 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 ਹਾਂਜੀ।
ਮੈਂ ਆਪਣੀ ਡਿਊਟੀ ਨੂੰ ਸਮਝਦਾ, ਮੈਂ ਹਰ ਇੱਕ ਦੁਕਾਨ ਤੇ ਜਾ ਰਿਹਾ ਤੇ ਮੈਂ ਜਿੱਥੇ ਵੀ ਜਾਂਦਾ ਉੱਥੇ ਹਰ ਇੱਕ ਨੂੰ ਪਤਾ ਹੁੰਦਾ ਹੈ ਕਿ ਧਰਮ ਸਿੰਘ ਬਰਾੜ ਨੇ ਜਿਹੜਾ ਉਹ ਕੰਮ ਜਿਹੜਾ ਉਹ ਮਾੜਾ ਕੰਮ ਨਹੀਂ ਹੋਣ ਦੇਣਾ।
ਓਕੇ ਸਰ। ਹਾਂਜੀ। ਸਹੀ ਹੈ ਸਰ।
ਇਸ ਕਰਕੇ ਮੇਰੀ ਰਿਕੁਐਸਟ ਨੂੰ ਪ੍ਰਵਾਨ ਕਰਿਓ।
ਹਾਂਜੀ ਹਾਂਜੀ।
ਚੰਗੇ ਰੰਗ ਵੇਚ ਲਿਓ, ਚਾਹੇ ਟਰੱਕ ਭਰ ਕੇ ਵੇਚ ਲਓ, ਪਰ ਜਿਹੜਾ ਕਿਸੇ ਦੇ ਬੱਚੇ ਦਾ, ਕਿਸੇ ਦੇ ਜੀਅ ਦਾ, ਕਿਸੇ ਦੀ ਸਿਹਤ ਦਾ ਨੁਕਸਾਨ ਕਰੇ, ਉਹੋ ਜਿਹਾ ਰੰਗ ਮੇਰੀ ਬੇਨਤੀ ਹੈ ਇੱਕ ਵਾਰ ਫੇਰ ਕਿ ਨਾ ਵੇਚੋ।
ਓਕੇ। ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਸਰ, ਇਹ ਜਿਹੀ ਗਲਤੀ ਨਹੀਂ ਕਰ, ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ।
ਠੀਕ, ਧੰਨਵਾਦ, ਧਿਆਨ ਰੱਖਿਓ ਖਾਸ, ਮੈਨੂੰ ਸ਼ਿਕਾਇਤ ਦਾ ਮੌਕਾ ਨਾ ਮਿਲੇ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਨਹੀਂ ਸਰ, ਬਿਲਕੁਲ ਨਹੀਂ।
ਆਓ ਹਰੋ।
ਚਲੋ।
ਇਹ ਕਿਵੇਂ?
ਇਹ ਤਾਂ ਚੱਲਦਾ ਹੀ ਹੁੰਦਾ ਜੀ, ਤਿਉਹਾਰਾਂ ਧੂਰਾਂ ਤੇ ਤੁਹਾਨੂੰ ਪਤਾ ਖਰਚੇ ਕੱਢਣੇ ਹੁੰਦੇ ਆ।
ਮੈਂ ਕਹਿੰਦਾ ਧਰਮ ਸਿੰਘ ਬਰਾੜ ਕਹਿੰਦੇ ਬੜਾ ਸਖਤ ਬੰਦਾ।
ਉਹ ਨਹੀਂ ਨਹੀਂ, ਧਰਮ ਸਿੰਘ ਇੱਥੇ ਆਉਂਦੇ ਜਾਂਦੇ ਰਹਿੰਦੇ ਆ, ਬਦਲੀਆਂ ਹੋਈਆਂ ਡੋਕੇ ਨਾਲ ਹੀ ਕਰਦੇ ਹੁੰਦੇ ਆ ਸਖਤਾਈ ਜੀ, ਫਿਰ ਉਵੇਂ ਹੀ ਚੱਲੀ ਜਾਂਦਾ ਹੁੰਦਾ ਸਾਰਾ ਕੁਛ।
ਹਾਂ, ਵੇਖ ਲਾ ਹਿਸਾਬ ਨਾਲ ਚੱਲੀ।
ਨਹੀਂ ਨਹੀਂ ਨਹੀਂ, ਇਹ ਇਹ ਤਾਂ ਚੱਲੀ ਜਾਂਦਾ ਜੀ, ਇਹ ਤਾਂ ਖਰਚੇ ਵੀ ਕੱਢਣੇ ਹੁੰਦੇ ਇਹਨਾਂ ਨੇ।
ਚਲੋ ਠੀਕ ਹੈ, ਚੱਲ ਦਿਓ ਰੰਗ ਸਾਨੂੰ ਦਿਓ ਫਿਰ, ਹੈਗਾ ਤਾਂ ਰੰਗ ਵੀ।
ਹੁਣ ਰੰਗ ਲਓ ਜਿੰਨਾ ਮਰਜ਼ੀ, ਕਿਹੜਾ ਚਾਹੀਦਾ?
ਪਹਿਲਾਂ ਇਹਨਾਂ ਦਿਓ
ਕਿੰਨੇ ਰੁਪਏ ਦਾ?
ਇਹ ਪੰਜਾਹ ਰੁਪਏ ਦੀ ਪੁੜੀ ਲਈ ਤੁਹਾਡੇ ਵਾਸਤੇ।
ਠੀਕ ਹੈ।
ਕੁਲਦੀਪ ਚੰਦ ਜੀ, ਮੈਂ ਇੱਕ ਚੀਜ਼ ਦੱਸਾਂ ਤੁਹਾਨੂੰ, ਮੇਰੀ ਇੱਕ ਆਦਤ ਹੈ ਵੀ ਮੈਂ ਨਾ ਕਿਸੇ ਤੇ ਸਖਤੀ ਕਰਕੇ ਰਾਜੀ ਨਹੀਂ ਹੁੰਦਾ, ਪਰ ਜਦੋਂ ਬੰਦਾ ਬੇਵਕੂਫ ਬਣਾਉਂਦਾ ਨਾ ਤੇ ਸਾਨੂੰ ਵੀ ਇਹ ਵਰਦੀ ਬੜਾ ਕੁਝ ਸਿਖਾਉਂਦੀ ਹੈ।
ਠੀਕ ਹੈ?
ਠੀਕ ਹੈ ਸਰ।
ਇਹ ਵਰਦੀ ਜਿਹੜੀ ਹੈ ਨਾ, ਇਹ ਮਾਂ ਹੈ ਸਾਡੀ, ਠੀਕ ਹੈ?
ਹਾਂਜੀ।
ਤੇ ਮਾਂ ਨੂੰ ਨਾ ਆਪਦੇ ਪੁੱਤ ਦਾ ਫਿਕਰ ਹੁੰਦਾ ਵੀ ਇਹਦਾ ਢਿੱਡ ਕਿਵੇਂ ਭਰਨਾ, ਆਪ ਭੁੱਖੀ ਰਹਿ ਜੇ।
ਹਾਂਜੀ ਹਾਂਜੀ। ਹਾਂਜੀ।
ਤੇ ਉਹ ਜਿਹੜੇ ਫਰਜ਼ ਹੈ ਨਾ, ਫਰਜ਼ ਹੈ ਸਾਡੇ ਪਿਓ ਦਾ ਕੰਮ ਕਰਦੇ।
ਸਹੀ ਗੱਲ ਹੈ।
ਉਹ ਸਾਨੂੰ ਇਹ ਕਹਿੰਦੇ ਕਿ ਆਪਦੀ ਮਾਂ ਦਾ ਖਿਆਲ ਰੱਖਣਾ ਤੁਸੀਂ, ਜਿਹੜੀ ਤੁਹਾਡੇ ਤੁਹਾਡੇ ਢਿੱਡ ਦਾ ਫਿਕਰ ਰੱਖਦੀ ਹੈ।
ਹਾਂਜੀ ਹਾਂਜੀ।
ਤੇ ਜਦੋਂ ਜੇ ਤਾਂ ਮੈਨੂੰ ਕਹਿਤੀ ਗੱਲ, ਉਹ ਤਾਂ ਮੈਂ ਜਰ ਲੂੰਗਾ।
ਹਾਂਜੀ। ਹਾਂਜੀ।
ਤੇ ਜਿਹੜੀ ਆ ਸਾਡੀ ਮਾਂ ਨੂੰ ਜਿਹੜੀ ਸਾਨੂੰ ਜ- ਰੋਟੀ ਰੋਜੀ ਦਿੰਦੀ ਹੈ ਨਾ, ਜਦੋਂ ਇਹਨੂੰ ਤੁਸੀਂ ਕੋਈ ਬੁਰਾ ਭਲਾ ਬੋਲੋਗੇ ਨਾ, ਤਾਂ ਮੇਰੇ ਕੋਲ ਬਰਦਾਸ਼ਤ ਨਹੀਂ ਹੋਣਾਗਾ।
ਹਾਂਜੀ। ਸਹੀ ਗੱਲ ਹੈ।
ਆਉਂਦਾ ਸਾਨੂੰ ਸਾਰਾ ਕੁਝ ਹੈ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੋਈ ਵੈਸੇ।
ਮੇਰੀ ਇੱਕ ਗੱਲ ਸੁਣ ਲਓ, ਸਖਤ ਸ਼ਬਦਾਂ 'ਚ ਸੁਣ ਲਓ, ਵੀ ਤੁਹਾਡੇ ਬਾਰੇ ਮੈਨੂੰ ਖਾਸ ਕਰ ਪਤਾ ਲੱਗਿਆ।
ਹਾਂਜੀ। ਨਹੀਂ ਨਹੀਂ ਜਨਾਬ, ਇਹੋ ਜਿਹੀ ਨਹੀਂ ਕੋਈ ਗੱਲ।
ਤੇਰੀ ਰਿਕਾਰਡਿੰਗ ਹੈ ਮੇਰੇ ਕੋਲੇ।
ਨਹੀਂ ਨਹੀਂ, ਚਲੋ ਤੁਸੀਂ
ਹਾਂ, ਚਲੋ ਤੁਸੀਂ ਸਹੁੰ
ਸਹੁੰ ਪਵਾ ਲਓ ਜੇ ਕੋਈ ਇਹੋ ਜਿਹੀ
ਨਹੀਂ ਨਹੀਂ, ਸੌ
ਪਵਾ ਲਓ।
ਗੱਲ ਨਹੀਂ।
ਹਾਂ,
ਸੌ ਨਹੀਂ ਪਾਉਣੀ, ਸੌ ਪਾਉਣਾ ਕੀ
ਹਾਂਜੀ।
ਸਹੁੰ ਦੱਸ।
ਹੂੰ ਹੂੰ ਹੂੰ।
ਜੂਗਾ, ਮੇਰੀ ਨਿਗਰਾਨੀ ਰਹੂਗੀ ਇਸ ਗੱਲ ਤੇ।
ਠੀਕ ਹੈ।
ਦੇਖੋ ਅਸਲ 'ਚ ਕੀ ਹੁੰਦਾ ਕੁਲਦੀਪ ਚੰਦ ਜੀ, ਇਹ ਜਿਹੜੇ ਰੰਗ ਆ ਨਾ, ਅਸੀਂ ਸਾਰੀਆਂ ਜਿਹੜੀਆਂ ਉਹ ਚੀਜ਼ਾਂ, ਸਾਰੀਆਂ ਰਿਪੋਰਟਾਂ ਪੜ੍ਹੀਆਂ, ਅਸੀਂ ਸਭ ਕੁਝ ਪਤਾ ਕੀਤਾ, ਠੀਕ ਹੈ?
ਹਾਂਜੀ। ਹਾਂਜੀ।
ਜਿਹੜੇ ਹੁਣ ਰੰਗ ਆਈ ਜਾਂਦੇ ਆ ਨਾ, ਕੈਮੀਕਲ ਵਾਲੇ ਜਿਹੜੇ ਰੰਗ ਹੈ, ਇੱਕ ਆਰਗੈਨਿਕ ਰੰਗ ਆਉਂਦਾ, ਹਰਬਲ ਰੰਗ ਆਉਂਦਾ।
ਹਾਂਜੀ।
ਹਰਬਲ ਰੰਗ ਨਾਲ ਜਵਾਕ ਖੇਡੀ ਜਾਣ, ਕੋਈ ਗੱਲ ਨਹੀਂ। ਪਹਿਲਾਂ ਤਾਂ ਉਹ ਅਸੀਂ ਸੱਤ ਅੱਠ ਫੜ ਕੇ ਲੈਂਦੇ ਕਤੂਰੇ ਜੀ, ਉਹ ਪੀਪੜੀਆਂ ਵਜਾਉਂਦੇ ਆ, ਦੇਖੋ ਆਹ ਰੱਖੀਆਂ, ਆਵਾਜ਼ੇ ਵਜਾਉਂਦੇ ਆ ਕੁੜੀਆਂ ਤੇਰਾ।
ਠੀਕ ਹੈ। ਹਾਂਜੀ ਹਾਂਜੀ। ਨਹੀਂ, ਅਸੀਂ ਤਾਂ ਇਸ ਤਰ੍ਹਾਂ ਨਹੀਂ ਕਹਿੰਦੇ ਵੀ ਵਾਜੇ ਵਜਾ ਕੇ ਰੰਗ ਪਾਓ ਜੀ, ਇਹ ਤਾਂ।
ਨਹੀਂ, ਤੁਸੀਂ ਤਾਂ ਨਹੀਂ ਕਹਿੰਦੇ, ਪਰ ਜਿਹੜਾ ਕੈਮੀਕਲ ਰੰਗ ਵਿਕਦਾ ਨਾ ਕੁਲਦੀਪ ਜੀ, ਉਹ ਰੰਗ ਜਿਹੜਾ ਉਹਦਾ ਨੁਕਸਾਨ ਤੁਸੀਂ ਜਮ- ਸਮਝਦੇ ਹੋ ਕਿੰਨਾ?
ਹਾਂਜੀ। ਹਾਂ, ਉਹ ਤਾਂ ਸਮਝ ਆਈ, ਨੁਕਸਾਨ ਤਾਂ ਹੈਗਾ ਹੀ ਕੈਮੀਕਲ।
ਸਮਝਦੇ ਹੋ ਨਾ? ਆ ਤੁਹਾਡੇ ਜ਼ਿੰਮੇਵਾਰ ਬੰਦੇ ਆ ਜਾਣਗੇ, ਤੁਸੀਂ ਬੈਠੋ, ਕੋਈ ਗੱਲ ਨਹੀਂ, ਮੈਂ ਬੁਲਾਉਣਾ ਉਹਨਾਂ ਨੂੰ ਵੀ, ਠੀਕ ਹੈ?
ਹਾਂਜੀ। ਕੋਈ ਗੱਲ ਨਹੀਂ।
ਆਪਾਂ ਕਰਦੇ ਹਾਂ ਗੱਲ।
ਠੀਕ ਹੈ, ਓਕੇ।
ਹਾਂ,
ਜਨਾਬ, ਫੋਨ ਆ ਗਿਆ ਤੁਹਾਡਾ।
ਹੈਲੋ,
ਥਾਣੇਦਾਰ ਸਾਹਿਬ,
ਹਾਂਜੀ, ਕੌਣ ਬੋਲਦੇ ਹੋ?
ਮੈਂ ਗੁਰਜੰਟ ਸਿੰਘ ਚੇਅਰਮੈਨ ਬੋਲਦਾ ਜੀ।
ਗੁਰਜੰਟ ਸਿੰਘ ਚੇਅਰਮੈਨ? ਮੈਂ ਸੁਣਿਆ ਨਹੀਂ ਵੀਰੇ, ਮੈਨੂੰ ਮਹੀਨਾ ਹੋ ਗਿਆ ਇਹਨੂੰ।
ਮੈਂ ਸਾਬਕਾ ਚੇਅਰਮੈਨ ਗੁਰਜੰਟ ਸਿੰਘ ਬੋਲਦਾ ਜੀ।
ਸਾਬਕਾ ਪਹਿਲਾਂ ਲਾਇਆ ਕਰੋ ਯਾਰ, ਤਾਂ ਪਤਾ ਲੱਗੇ ਵੀ ਮੌਜੂਦਾ ਬੋਲਦਾ ਸਾਬਕਾ ਬੋਲਦਾ। ਦੱਸੋ, ਹੁਕਮ ਕਰੋ।
ਹੁਕਮ ਨਹੀਂ, ਬੇਨਤੀ ਹੈ ਥਾਣੇਦਾਰ ਸਾਹਿਬ, ਇੱਕ ਆਪਣੇ ਮੁੰਡੇ ਹੋਲੀ ਖੇਡਦੇ ਸੀਗੇ, ਅੱਜ ਸਾਲ ਬਾਅਦ ਤਿਉਹਾਰ ਆਉਂਦਾ ਹੈ, ਬੱਚੇ ਉਹਨਾਂ ਨੇ ਮਨਾਉਣਾ ਹੁੰਦਾ ਹੈ, ਤੇ ਉਹਨਾਂ ਨੂੰ ਤੁਸੀਂ, ਮੈਂ ਸੁਣਿਆ ਵੀ ਤੁਸੀਂ ਉਹਨਾਂ ਦਾ ਫੋਨ ਆਇਆ ਸੀ ਕੋਈ ਯਾਰ ਦੋਸਤ ਉਹਨਾਂ ਦੇ, ਵੀ ਤੁਸੀਂ ਉਹਨਾਂ ਨੂੰ ਥਾਣੇ ਲਿਆਏ।
ਹੂੰ ਅੱਛਾ, ਮਤਲਬ ਮਤਲਬ ਛਡਾਉਣ ਵਾਸਤੇ ਫੋਨ ਕਰ ਰਹੇ ਹੋ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਥਾਣੇ ਆ ਕੇ ਗੱਲ ਕਰੋ ਚੇਅਰਮੈਨ ਸਾਹਿਬ, ਤੁਸੀਂ ਬੇਸ਼ੱਕ ਮੌਜੂਦਾ ਹੋ ਸਾਬਕਾ ਹੋ, ਥਾਣੇ ਆ ਕੇ ਗੱਲ ਕਰੋ।
ਤੇ ਅੱਜ ਤੱਕ ਤਾਂ ਥਾਣੇਦਾਰ ਸਾਹਿਬ ਸਾਨੂੰ ਕਿਤੇ ਥਾਣੇ ਆਉਣਾ ਨਹੀਂ ਪਿਆ। ਬੜੇ ਥਾਣੇਦਾਰ ਇੱਥੇ ਲੱਗੇ ਆ ਸਾਡੇ ਇਲਾਕੇ 'ਚ, ਅੱਜ ਤੱਕ ਤਾਂ ਅਸੀਂ ਕਿਤੇ ਥਾਣੇ ਸਾਨੂੰ ਆਉਣਾ ਨਹੀਂ ਪਿਆ, ਹੁਣ ਥਾਣੇ ਸਾਨੂੰ ਆਉਣਾ ਪਊ।
ਧਰਮ ਸਿੰਘ ਬਰਾੜ ਜਿੱਥੇ ਲੱਗਿਆ ਹੋਵੇ ਨਾ, ਉੱਥੇ ਆਉਣਾ ਹੀ ਪੈਂਦਾ ਹੁੰਦਾ, ਚਾਹੇ ਕੋਈ ਹੋਵੇ, ਠੀਕ ਹੈ? ਗੁੱਸਾ ਨਾ ਕਰਿਓ ਇਸ ਗੱਲ ਦਾ, ਸਾਹਮਣੇ ਬੈਠੇ ਬਿਨਾਂ ਗੱਲ ਨਹੀਂ ਹੋਣੀਗੀ। ਆ ਜਾਓ, ਮੈਂ ਦੱਸਾਂ ਇਹਨਾਂ ਦੀਆਂ ਕਰਤੂਤਾਂ ਵੀ ਕੀ ਕਰਦੇ ਸੀ ਇਹ।
ਚਲੋ ਕੋਈ ਗੱਲ ਨਹੀਂ, ਥਾਣੇ ਆ ਜਾਂਦੇ ਆ।
ਆ ਜਾਓ, ਆ ਜਾਓ।
ਵੇਖ ਲਓ ਜਨਾਬ, ਜ਼ਿੰਮੇਦਾਰ ਬੰਦੇ ਆ। ਹੈਂ, ਆ ਵੇਖ ਲਓ, ਆ ਕਿਤੇ ਕਿਤੇ ਥਾਣੇ ਆਏ ਨਹੀਂ ਕਹਿੰਦੇ ਲੈ।
ਕਾਹਦੇ ਕਾਹਦੇ ਜ਼ਿੰਮੇਵਾਰ ਹੈ ਯਾਰ ਇਹ ਵਿਗਾੜੇ, ਪਤਾ ਨਹੀਂ ਕਿੰਨਾ।
ਇਹ ਜਨਾਬ ਅਨਪੜ੍ਹਾਂ ਵਾਲੀਆਂ ਗੱਲਾਂ ਕਰਦੇ ਆ ਜੀ।
ਹਰਬੰਸ ਇਹ ਵੇਖ, ਅਨਪੜ੍ਹ ਅਨਪੜ੍ਹਾਂ ਨਾਲੋਂ ਮਾੜੀਆਂ, ਮੈਂ ਕਹਿੰਦਾ ਅਨਪੜ੍ਹਾਂ ਨਾਲੋਂ ਵੀ ਮਾੜੀਆਂ, ਸਾਨੂੰ ਤਾਂ ਕਦੇ ਥਾਣੇ ਹੀ ਨਹੀਂ ਆਉਣਾ ਪਿਆ, ਕਾਨੂੰਨ ਕੋਈ ਚੀਜ਼ ਹੀ ਨਹੀਂ ਇਹਨਾਂ ਵਾਸਤੇ।
ਹਾਂਜੀ, ਇਹਦਾ ਕਾਨੂੰਨ ਨੂੰ ਸ- ਸਮਝਦੇ ਹੀ ਕੁਝ ਨਹੀਂ ਜੀ।
ਹਰ ਹੱਦ ਹੋ ਗਈ ਯਾਰ।
ਆ ਗਏ ਗੁਰਜੰਟ ਸਿੰਘ ਚੇਅਰਮੈਨ ਸਾਬਕਾ, ਫੁਕਰਾ ਬਹੁਤ ਹੈ।
ਸਤਿ ਸ਼੍ਰੀ ਅਕਾਲ ਜੀ ਥਾਣੇਦਾਰ ਸਾਹਿਬ।
ਸਤਿ ਸ਼੍ਰੀ ਅਕਾਲ।
ਹੋਰ ਜੀ?
ਵਧੀਆ, ਸਤਿ ਸ਼੍ਰੀ ਅਕਾਲ।
ਬੈਠੋ ਕਾਕਾ ਜੀ।
ਤੁਸੀਂ ਹੋ ਗੁਰਜੰਟ ਸਿੰਘ ਚੇਅਰਮੈਨ ਹੈ?
ਹਾਂਜੀ, ਇਹ ਬ- ਕਾਕਾ ਜੀ ਮੇਰੇ ਕੋਲ ਗਏ ਸੀ, ਕਹਿੰਦੇ ਮੁੰਡੇ ਥਾਣੇਦਾਰ ਸਾਹਿਬ ਨੇ ਕਹਿੰਦੇ ਹੁੱਲੜਬਾਜ਼ੀ ਕਰਦੇ ਸੀ, ਫੜ ਲਏ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਬੱਚੇ ਕਰਦੇ ਹੀ ਹੁੰਦੇ ਆ ਜੀ।
ਮੁੰਡੇ ਯਾਰ, ਇੱਕ ਤਾਂ ਗੁਰਜੰਟ ਜੀ ਮੇਰੀ ਇੱਕ ਬੇਨਤੀ ਸੁਣਿਓ ਵੀ ਸ਼ਾਇਦ ਤੁਹਾਨੂੰ ਬੁਰਾ ਲੱਗਿਆ ਹੋਵੇ, ਮੈਂ ਤੁਹਾਨੂੰ ਆਉਣ ਵਾਸਤੇ ਕਹਿਤਾ ਥਾਣੇ, ਪਰ ਮੈਂ ਫੋਨ ਆਫ ਕਰ ਲਓ, ਆਪਾਂ ਗੱਲ ਕਰ ਲਈਏ, ਮੇਰੇ ਕੋਲ ਵੀ ਸਮਾਂ ਘੱਟ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਠੀਕ ਹੈ ਜੀ।
ਠੀਕ ਹੈ। ਮੇਰੀ ਇੱਕ ਆਦਤ ਹੈ ਵੀ ਜਿੰਨਾ ਚਿਰ ਸਾਹਮਣੇ ਬੈਠ ਕੇ ਗੱਲ ਨਹੀਂ ਨਾ ਹੁੰਦੀ, ਓਨਾ ਚਿਰ ਗੱਲ ਦਾ ਸਵਾਦ ਨਹੀਂ ਆਉਂਦਾ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਫੋਨਾਂ ਫਾਨਾਂ ਤੇ ਤਾਂ ਇਹ ਤਾਂ ਸਾਰੀ ਦਿਹਾੜੀ ਵੱਜੀ ਜਾਂਦੇ, ਜੇ ਅਸੀਂ ਨਾਕੇ ਤੇ ਖੜ ਜਾਈਏ ਤਾਂ ਫੋਨ ਛੱਡ ਦਿਓ ਜੀ ਮੇਰਾ ਬੰਦਾ।
ਬਿਲਕੁਲ।
ਇਹ ਹੁਣ ਹੁੱਲੜਬਾਜੀ ਕਰਦੇ, ਪਹਿਲੀ ਗੱਲ ਤਾਂ ਇਹਨੇ ਮੋਟਰਸਾਈਕਲ ਕਈ ਜਣਾਂ ਦੇ ਵਿੱਚ ਮੋਟਰਸਾਈਕਲ ਇਹਨੇ ਮਾਰੇ, ਇੰਨੇ ਇੰਨੇ ਰਫ ਚਲਾਉਂਦੇ ਸੀ,
ਅੱਛਾ ਅੱਛਾ। ਕਿਹੜੇ ਕਿਹੜੇ ਸੀ ਇਹ?
ਜਨਾਬ, ਇਹਨਾਂ ਕਈ ਕੁੜੀਆਂ ਦੇ ਉੱਤੇ ਰੰਗ ਵੀ ਪਏ ਜੀ।
ਰੰਗ ਪਾਇਆ ਕੁੜੀਆਂ ਤੇ।
ਹਾਂਜੀ ਹਾਂਜੀ ਹਾਂਜੀ, ਤੇ ਬੱਚੇ ਬੱਚੇ ਦੇ ਸਾਈਡ ਮਾਰ ਕੇ ਆਏ ਇਹ।
ਆਪਾਂ ਆਪਾਂ ਘੇਰੇ ਹੀ ਤਾਂ ਸੀਗੇ ਹਰਬੰਸ, ਘੇਰੇ ਹੀ ਤਾਂ ਸੀ ਆਪਾਂ।
ਇੱਕ ਹਲਵਾਈ ਦੀ ਦੁਕਾਨ ਭਰ ਕੇ ਆਏ ਆ ਇਹ ਰੰਗ ਨਾਲ।
ਚੱਲ ਕੋਈ ਨਹੀਂ, ਚੱਲ ਕੋਈ ਨਹੀਂ, ਉਹ ਆਪਾਂ ਆਪਣੇ
ਅੱਛਾ
ਹਾਂ, ਉਹਨੇ ਕਿਹੜੀ
ਧਿਆਨ ਉਹ ਆਪਣੇ ਧਿਆਨ 'ਚ ਸਾਰਾ, ਕੋਈ ਨਹੀਂ, ਉਹ ਚੀਜ਼ਾਂ ਆਪਾਂ ਇਹਨਾਂ ਇਹਨਾਂ ਨੂੰ ਤਾਂ ਕੀ ਕਹਿਣੀਆਂ ਆਪਾਂ। ਹੁਣ ਮੇਰੀ ਗੱਲ ਸੁਣੋ ਵੀ ਪਹਿਲੀ ਗੱਲ ਤਾਂ ਆਹ ਦੇਖੋ, ਆਹ ਮੈਂ ਰੱਖੇ ਤੁਹਾਡੇ ਵਾਸਤੇ,
ਅੱਛਾ ਜੀ।
ਆਹ ਆਹ ਹੋਲੀ ਦੇ ਵਿੱਚ ਆਹ ਲਿਖਿਆ ਕਿਤੇ ਵਿਆਹ ਵਜਾਈ ਦੇ ਹੋਲੀ 'ਚ?
ਨਹੀਂ, ਇਹ ਵਜਾਉਂਦੇ ਸੀ ਇਹ?
ਹਾਂ ਬਿਲਕੁਲ। ਹੁਣ ਤੁਸੀਂ ਸਿਆਣੇ ਬਿਆਣੇ ਬੰਦੇ ਨੇ, ਮੈਂ ਤੁਹਾਨੂੰ ਕਹਿੰਦਾ ਇਹ ਦੇਖੋ ਕੰਨ ਪਾੜਦਾ ਇਹ, ਜੇ ਮੈਂ ਤੁਹਾਨੂੰ ਕਹਾਂ ਨਾ ਚੇਅਰਮੈਨ ਸਾਹਿਬ ਵਜਾਓ ਇਹਨੂੰ ਤਾਂ ਤੁਹਾਨੂੰ ਪਤਾ ਲੱਗ ਜਾਊਗਾ।
ਅੱਛਾ, ਠੀਕ ਹੈ ਜੀ, ਠੀਕ।
ਠੀਕ ਹੈ। ਤੇ ਇਹ ਪਤਾ ਨਹੀਂ ਕਿੰਨੇ ਕੁ ਹਰੇਕ ਦੇ ਮੂੰਹ 'ਚ ਇਹਨਾਂ ਦੇ ਪਾਇਆ ਹੋਇਆ। ਠੀਕ ਹੈ। ਰੰਗ ਉਡਾਉਂਦੇ ਤੁਰੇ ਆਉਂਦੇ ਆ, ਕੋਈ ਪਿੱਛੇ ਨਹੀਂ ਵੇਂਹਦੇ, ਕੋਈ ਬੰਦਾ ਕੰਮ ਚੱਲਿਆ ਧੰਦੇ ਚੱਲਿਆ, ਕਿਸੇ ਦੇ ਚੰਗੇ ਕੱਪੜੇ ਪਾਏ, ਕਿਸੇ ਦੇ ਮਾੜੇ ਪਾਏ।
ਹਾਂਜੀ ਹਾਂਜੀ।
ਠੀਕ ਹੈ। ਆ ਇੱਧਰ ਬੈਠੇ ਆ ਸਾਡੇ
ਇਹ ਲਾਲਾ ਜੀ ਨੂੰ ਕਿਵੇਂ ਬਿਠਾ ਰੱਖਿਆ ਤੁਸੀਂ?
ਇਹ ਲਾਲਾ ਜੀ ਵੀ, ਹੁਣ ਬਸ ਉਹੀ ਹੈ ਜਿਵੇਂ ਤੁਸੀਂ ਕਹਿੰਦੇ ਸੀ ਫੋਨ ਤੇ ਬੰਦਾ ਛੱਡ ਦਿਓ।
ਅੱਛਾ ਅੱਛਾ ਜੀ।
ਸਾਰੀਆਂ ਦੁਕਾਨਾਂ ਤੇ ਮੈਂ ਜਾ ਕੇ ਆਇਆ, ਸਾਰੀਆਂ ਦੁਕਾਨਾਂ ਤੇ ਜਾ ਕੇ ਆਇਆ, ਹਰੇਕ ਨੂੰ ਕਿਹਾ ਦੁਕਾਨ ਦੁਕਾਨ ਜਾ ਕੇ ਜਿਨ੍ਹਾਂ ਨੇ ਜਿਨ੍ਹਾਂ ਕੋਲ ਰੰਗ ਹੈਗੇ ਆ, ਮੈਂ ਕਿਹਾ ਵੀ ਕੈਮੀਕਲ ਰੰਗ ਜਿਹੜੇ ਆ ਨਾ ਉਹ ਨਹੀਂ ਵੇਚਣੇ, ਬਹੁਤ ਮਾੜੇ ਆ, ਅੱਖਾਂ ਨੂੰ ਨੁਕਸਾਨ ਕਰਦੇ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਇੱਥੋਂ ਤੱਕ ਇਹੋ ਜਿਹੇ ਮਾੜੇ ਰੰਗ ਆ ਗਏ ਵੀ ਜੇ ਇੱਕਦਮ ਤੁਹਾਡੇ ਸਾਹ ਨਾਲ ਹੀ ਚਲਾ ਗਿਆ ਨਾ, ਨੱਕ ਥਾਣੀ ਚਲਾ ਗਿਆ, ਗਲ ਥਾਣੀ ਚਲਾ ਗਿਆ, ਤਾਂ ਇਹੋ ਜਿਹੇ ਵੀ ਹੈਗੇ ਜੇ ਤੁਹਾਨੂੰ ਉਹਨੇ ਬਲੌਕ ਕਰਤਾ ਨਾ ਤੇ ਮੌਤ ਵੀ ਹੋ ਸਕਦੀ।
ਹਾਂਜੀ ਹਾਂਜੀ। ਹਾਂਜੀ,
ਇਹ ਵੀ ਰਿਪੋਰਟਾਂ ਨੇ ਜਿਹੜੇ ਨਵੇਂ ਮਾੜੇ ਰੰਗ ਜਿਹੜੇ ਆ ਰਹੇ ਆ।
ਬਿਲਕੁਲ ਬਿਲਕੁਲ।
ਇਹਨਾਂ ਨੂੰ ਇਹ ਬੇਨਤੀ ਸਾਰਿਆਂ ਨੂੰ ਕੀਤੀ ਵੀ ਯਾਰ ਆਰਗੈਨਿਕ ਰੰਗ ਵੇਚ ਲਓ, ਠੀਕ ਹੈ। ਜ਼ਰੂਰੀ ਤਾਂ ਨਹੀਂ ਵੀ ਇਹਨਾਂ ਨੇ ਰੰਗ ਵੇਚਿਆ ਤੇ ਦੂਜਿਆਂ ਤੇ ਪੈਣਾ, ਜੇ ਇਹ ਵੇਚਣਗੇ ਤਾਂ ਹੋਰ ਵੀ ਵੇਚਣਗੇ ਨਾ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ।
ਦੂਜੇ ਦਾ ਵੇਚਿਆ ਜੇ ਇਹਨਾਂ ਦੇ ਜਵਾਕ ਤੇ ਕਿਸੇ ਨੇ ਪਾਤਾ ਜਾਂ ਇਹਨਾਂ ਤੇ ਕਿਸੇ ਨੇ ਪਾਤਾ, ਬਿਮਾਰੀਆਂ ਇਹਨਾਂ ਨੂੰ ਵੀ ਲੱਗ ਸਕਦੀਆਂ ਨਾ, ਠੀਕ ਹੈ।
ਹਾਂਜੀ, ਅੱਖਾਂ 'ਚ ਪੈ ਗਿਆ, ਅੱਖਾਂ 'ਚ ਵੀ ਪੈ ਸਕਦਾ ਅੱਖਾਂ।
ਪਰ ਇਹਨਾਂ ਨੇ ਕੀ ਕੀਤਾ, ਸਾਡਾ ਮੁਲਾਜ਼ਮ ਹੈ,
ਹਾਂਜੀ ਹਾਂਜੀ।
ਬਸ ਸਿਵਲ ਚ ਗਿਆ ਸੀਗਾ ਜੀ।
ਅੱਛਾ ਜੀ।
ਇਹਨੂੰ ਮੈਂ ਬਕਾਇਦਾ ਇਹਨੂੰ ਮੈਂ ਬਕਾਇਦਾ ਕਹਿ ਕੇ ਲੈ ਕੇ ਗਿਆ।
ਹਾਂ,
ਇਹਨੂੰ ਮੈਂ ਕਿਹਾ ਵੀ ਆਪਾਂ ਚੈੱਕ ਕਰੀਏ ਕਿਹੜੇ ਕਿਹੜੇ ਬੰਦੇ, ਹਰੇਕ ਥਾਂ ਤੇ ਮੈਂ ਆਪਦਾ ਮੁਲਾਜ਼ਮ ਲਾਇਆ। ਕੱਲ੍ਹ ਮੈਂ ਵਰਦੀ 'ਚ ਗਿਆ ਇਹਨਾਂ ਕੋਲੇ, ਮੈਂ ਇਹਨਾਂ ਨੂੰ ਜਾ ਕੇ ਦੁਕਾਨ ਤੇ ਬੇਨਤੀ ਕੀਤੀ, ਮੈਂ ਕਿਹਾ ਜੀ ਤੁਸੀਂ ਧਿਆਨ ਰੱਖਿਓ ਇਸ ਚੀਜ਼ ਦਾ ਕੁਲਦੀਪ ਚੰਦ ਜੀ, ਵੀ ਆਰਗੈਨਿਕ ਰੰਗ ਵੇਚਣੇ ਆ, ਚੰਗੇ ਰੰਗ ਵੇਚਣੇ ਆ, ਮਾੜੇ ਰੰਗ ਨਹੀਂ ਵੇਚਣੇ, ਬਹੁਤ ਜ਼ਿਆਦਾ ਬਿਮਾਰੀਆਂ ਲੱਗਦੀਆਂ, ਕਿਸੇ ਦਾ ਨੁਕਸਾਨ ਹੋ ਜਾਂਦਾ, ਜਾਨ ਜਾ ਸਕਦੀ, ਅੱਖਾਂ ਜਾ ਸਕਦੀਆਂ, ਠੀਕ ਹੈ, ਐਲਰਜੀ ਵੀ ਹੋ ਜਾਂਦੀ ਹੈ, ਸਕਿਨ ਦੀ ਐਲਰਜੀ ਵੀ ਹੁੰਦੀ ਹੈ।
ਹੂੰ। ਬਿਲਕੁਲ, ਐਲਰਜੀ ਵੀ ਹੋ ਜਾਂਦੀ ਹੈ ਜੀ। ਬਿਲਕੁਲ ਬਿਲਕੁਲ।
ਇਹਨਾਂ ਨੇ ਮੈਨੂੰ ਤਾਂ ਨਿਮਰਤਾ ਨਾਲ ਬੜਾ ਆਖਿਆ ਜੀ ਆਪਾਂ ਅਸੀਂ ਤਾਂ ਵੇਚਦੇ ਹੀ ਨਹੀਂ।
ਠੀਕ ਹੈ ਜੀ।
ਮੈਂ ਉਦੋਂ ਮੇਰਾ ਮੁਲਾਜ਼ਮ ਆ ਗਿਆ,
ਤੇ ਮੈਨੂੰ ਕਹਿੰਦੇ ਮਹੀਨਾ ਮੈਨੂੰ ਕਹਿੰਦੇ ਮਹੀਨਾ ਇਕੱਠਾ ਕਰਨ ਦਾ ਮਾਰਾ ਫਿਰਦਾ, ਕਹਿੰਦਾ ਇਹ, ਇਹਨੇ ਕਿਹਾ ਮੈਨੂੰ
ਠੀਕ ਹੈ।
ਅੱਛਾ, ਤੁਸੀਂ ਉੱਥੇ ਖੜੇ ਹੋਣਗੇ।
ਇਹ ਹਾਂ, ਕਹਿੰਦਾ
ਨਹੀਂ ਨਹੀਂ,
ਮੈਂ
ਹਾਂ, ਬਾਅਦ ਚ ਪੱਕੇ ਰੰਗ ਇਹਨੇ ਅੰਦਰ ਅੰਦਰੋਂ ਲਿਆ ਕੇ ਦਿੱਤੇ ਤੂੰ।
ਇਹੋ ਜਿਹੀ ਗੱਲ ਨਹੀਂ, ਨਹੀਂ, ਏਦਾਂ ਨਹੀਂ।
ਦੇਖੋ ਅਸੀਂ ਤਾਂ ਚੱਲ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਗਰਮ ਨਹੀਂ, ਆਪਾਂ ਕਾਨੂੰਨ ਦੇ ਮੁਤਾਬਕ ਨਿਬੜਾਂਗੇ। ਆਪਾਂ ਕਾਹਦੇ ਵਾਸਤੇ ਕੋਈ ਨਿਬੜਾਂਗੇ, ਆਪਾਂ ਵੇਚਣ ਦਿਓ ਉਹਨੂੰ, ਫਿਰ ਦੇਖ ਲਾਂਗੇ ਆਪਾਂ।
ਜਦੋਂ ਮੈਂ ਉੱਥੋਂ ਤੁਰ ਗਿਆ ਕਹਿ ਕੇ, ਮੇਰਾ ਮੁਲਾਜ਼ਮ ਪਹਿਲਾਂ ਸਾਡਾ ਪ੍ਰੋਗਰਾਮ ਪ੍ਰੀ ਪਲਾਨਡ ਸੀਗਾ।
ਹਾਂਜੀ ਹਾਂਜੀ,
ਮੈਂ ਮੁਲਾਜ਼ਮ ਨੂੰ ਕਿਹਾ ਵੀ ਤੂੰ ਉੱਥੇ ਆ ਕੇ ਰੰਗ ਮੰਗਣਾ। ਇਹਨੇ ਆ ਕੇ ਰੰਗ ਮੰਗਿਆ, ਕਹਿੰਦਾ ਪੱਕੇ ਪੁੱਕੇ ਰੰਗ ਹੈ ਨਹੀਂ ਸਾਡੇ ਕੋਲ। ਪੱਕੇ ਰੰਗਾਂ ਤੋਂ ਪੱਕੇ ਰੰਗਾਂ ਦਾ ਕੀ ਮਤਲਬ ਹੁੰਦਾ ਤੁਸੀਂ ਦੱਸ ਸਕਦੇ ਹੋ ਕੁਲਦੀਪ ਚੰਦ ਜੀ? ਹੋਲੀ ਜਿਹੜੀ ਹੈ ਰੰਗਾਂ ਦਾ ਤਿਉਹਾਰ ਹੈ, ਖੇਡਣੀ ਚਾਹੀਦੀ ਹੈ, ਮਨਾਉਣੀ ਚਾਹੀਦੀ ਹੈ, ਖੁਸ਼ੀਆਂ ਦਾ ਤਿਉਹਾਰ ਹੈ ਨਾ।
ਹਾਂਜੀ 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 ਹਾਂਜੀ।
ਕੱਚਾ ਰੰਗ ਪਾ ਲਓ ਤੁਸੀਂ, ਰੰਗ ਲੱਗ ਗਿਆ, ਨਹਾਓ ਤੇ ਨਿਕਲ ਜੇ।
ਬਿਲਕੁਲ ਜੀ।
ਇਹ ਇਹੋ ਜਿਹੇ ਰੰਗ ਵੇਚਦੇ ਆ ਕਈ ਬੰਦੇ, ਇਹਦੀ ਗੱਲ ਨਹੀਂ ਮੈਂ ਕਰਦਾ ਇਕੱਲੇ ਦੀ।
ਹਾਂਜੀ ਹਾਂਜੀ।
ਕਹਿੰਦੇ ਵਾਲਾਂ 'ਚ ਪੈ ਜੇ, ਅੱਖਾਂ 'ਚ ਪੈ ਜੇ, ਅੱਖਾਂ 'ਚ ਪੈ ਜੇ, ਅੱਖਾਂ ਖਤਮ। ਵਾਲਾਂ 'ਚ ਪੈ ਗਿਆ, ਵਾਲ ਝੜਦੇ ਆ ਸਾਰੀ ਉਮਰ।
ਅੱਛਾ ਜੀ।
ਜਿਹੜੀ ਉਹ ਵਾਲ ਝੜਦੀ ਪ੍ਰਕਿਰਿਆ ਉਹ ਰੁਕਦੀ, ਗੰਜਾਪਣ ਹੁੰਦਾ।
ਮਤਲਬ ਇਹ ਗੰਜਾਪਣ ਹੋ ਜਾਂਦਾ ਉਹਦੇ ਨਾਲ, ਉਸ ਰੰਗਾਂ ਨਾਲ।
ਪੱਕਾ ਰੰਗ ਦੱਸੋ ਕਿਸੇ ਨੂੰ ਲਾ ਕੇ ਕੀ ਸਿੱਧ ਕਰਨਾ ਚਾਹੁੰਦਾ ਕੋਈ ਬੰਦਾ ਵੀ ਇਹ ਮੈਂ ਰੰਗ ਲਾਤਾ ਤੇ ਇਹ ਮਹੀਨਾ ਲਵੇ ਹੀ ਨਾ।
ਬਿਲਕੁਲ ਜੀ, ਬਿਲਕੁਲ। ਆਪਾਂ ਬਿਲਕੁਲ, ਹਾਂਜੀ ਹਾਂਜੀ।
ਬੰਦੇ ਨੇ ਸੌ ਖੁਸ਼ੀ ਤੇ ਜਾਣਾ, ਸੌ ਗਮੀ।
ਉਹ ਤਾਂ ਇੱਕ ਮਤਲਬ ਰੰਜਿਸ਼ਬਾਜੀ ਵਾਲੀ ਗੱਲ ਹੋ ਗਈ ਬੱਚਿਆਂ ਦੇ ਵਿੱਚ ਵੀ, ਜੇ ਕਿਸੇ ਨਾਲ ਕੋਈ।
ਹਾਂ, ਮੈਂ ਤੁਹਾਨੂੰ ਮਾਫੀ ਚਾਹੂੰਗਾ, ਤਾਂ ਤਾਂ ਤੁਹਾਨੂੰ ਬੁਲਾਇਆ, ਇਸ ਕਰਕੇ ਤੁਹਾਨੂੰ ਬੁਲਾਇਆ ਸੀਗਾ।
ਹਾਂਜੀ, ਨਹੀਂ ਨਹੀਂ, ਠੀਕ।
ਮੈਂ ਹਰੇਕ ਨੂੰ ਬੁਲਾ ਕੇ ਗੱਲ ਕਰਦਾ ਹੁੰਦਾ। ਹੁਣ ਜਿਹੜੇ ਜਵਾਕ ਹੈ ਤੁਹਾਡੇ, ਤੁਹਾਡਾ ਕੋਈ ਆਪਦਾ ਵੀ ਹੈਗਾ ਮੁੰਡਾ ਕੋਈ ਇਹਨਾਂ ਦੇ ਵਿੱਚ ਕਿ?
ਹਾਂਜੀ ਹਾਂਜੀ। ਨਹੀਂ, ਆਪਣੇ ਬੱਚੇ ਆਪਣੇ
ਲਿਆ ਲਿਆਵਾਂ ਜੀ?
ਹਾਂ, ਲਿਆਓ ਲਿਆਓ ਕੱਢ ਕੇ, ਲਿਆਓ ਕੱਢ ਕੇ, ਲਿਆਓ ਕੱਢ ਕੇ ਲਿਆਓ, ਇਹਨਾਂ ਦਾ ਕਰਾਈਏ ਗੱਲ।
ਮੇਰੇ ਬੇਟੇ ਦੀ ਦੋਸਤੀ ਹੈ ਸਾਰੇ।
ਅੱਛਾ, ਤੁਹਾਡੇ ਬੱਚੇ ਦੇ ਦੋਸਤ ਹੈ?
ਹਾਂਜੀ ਹਾਂਜੀ ਹਾਂਜੀ।
ਓਕੇ, ਮੈਂ ਸਮਝ ਗਿਆ, ਤੁਸੀਂ ਚੇਅਰਮੈਨ ਰਹੇ ਕਰਕੇ ਤੁਹਾਡੇ ਕੋਲ ਫਰਮਾਇਸ਼ਾਂ ਜਾਂਦੀਆਂ।
ਉਹ ਆ ਜੋ ਬੇਟੇ ਨੇ ਦਾ ਦੋਸਤ। ਉਹ ਨਹੀਂ ਨਹੀਂ,
ਆ ਦੇਖੋ ਸ਼ਕਲਾਂ ਇਹਨਾਂ ਦੀਆਂ।
ਉਹ ਆ ਬਾਜੇ ਕਾਕਾ ਤੁਹਾਡੇ
ਆ ਆ ਪੁੱਛ,
ਵਾਜੇ ਇਹਨੂੰ ਲੈ ਕੇ ਦਿੱਤੇ ਸੀਗੇ ਜੀ।
ਇਹਨੂੰ ਲੈ ਕੇ ਦਿੱਤੇ ਇਹ ਗੋੜ ਨਹੀਂ ਰੁੜਦਾ।
ਤੇ ਥਾਣੇਦਾਰ ਸਾਹਿਬ ਕਹਿੰਦੇ ਸਾਰੇ ਵਜਾਉਂਦੇ ਫਿਰਦੇ ਸੀਗੇ, ਹੁੱਲੜਬਾਜ਼ੀਆਂ ਕਰਦੇ ਸੀ, ਕੁੜੀਆਂ ਤੇ ਰੰਗ ਪਾਤਾ,
ਨਹੀਂ ਨਹੀਂ
ਪੁੱਛੋ ਪਾਇਆ ਕਿ ਨਹੀਂ ਪਾਇਆ।
ਕਿਸੇ ਮਠਿਆਈ ਵਾਲੀ ਦੁਕਾਨ ਦੇ ਉੱਤੇ ਤੁਸੀਂ ਰੰਗ ਡੋਲ ਕੇ ਆਏ ਹੋ, ਜੋ ਮਠਿਆਈ ਦੇ ਵਿੱਚ ਪਾਇਆ ਇਹ ਰੰਗ ਉਹਦੀ ਉੱਥੇ ਖੁਦ ਖੇਡਣ ਲੱਗੇ। ਉੱਥੇ ਕੋਈ ਦੋ ਤੁਹਾਡਾ ਦੋਸਤ ਮਿਲਿਆ ਹੋਣਾ, ਕੋਈ ਮਠਿਆਈ ਲੈਣ ਆਇਆ, ਉਹਦੇ ਤੇ ਮਠਿਆਈ ਦੀ ਦੁਕਾਨ 'ਚ ਵੜ ਕੇ ਥਾਣੇਦਾਰ ਸਾਹਿਬ ਦੱਸੀ ਜਾਂਦੇ ਆ। ਸਿਆਣੇ ਬਣੋ, ਨਾਲੇ ਤਾਂ ਸਾਡੇ ਵਰਗੇ ਮੋਹਤਵਾਰ ਬੰਦਿਆਂ ਦਾ ਤੁਸੀਂ ਹਿਆ ਲਵਾਉਣੇ ਹੋ ਹੈਂ, ਨਾਲੇ ਤੁਹਾਨੂੰ ਥਾਣੇ ਕਿਹੜੀਆਂ ਉਮਰਾਂ ਤੁਹਾਡੀਆਂ ਥਾਣੇ ਆਉਣ ਵਾਲੀਆਂ, ਤੇ ਕੱਲ੍ਹ ਨੂੰ ਤੁਹਾਡੀਆਂ ਮਾਵਾਂ ਤੇ ਤੁਹਾਡੇ ਪਿਓ ਕੀ ਸੋਚਣਗੇ ਵੀ ਸਾਡੇ ਜਵਾਕ ਥਾਣਿਓਂ ਆਏ ਐ। ਤੇ ਅੱਗੇ ਤੋਂ ਵੀ ਤੁਸੀਂ।
ਇਹਨਾਂ ਦੀ ਚੇਅਰਮੈਨ ਸਾਹਿਬ ਸ਼ਿਕਾਇਤ ਬਕਾਇਦਾ ਨਾ ਜਦੋਂ ਆਈ ਇਹਨਾਂ ਦੀ ਪੰਜ ਸੱਤ ਵਾਰੀ ਆਈ, ਕਾਫੀ ਦੇਰ ਦੇ ਫਿਰਦੇ ਸੀ।
ਹਾਂਜੀ ਹਾਂਜੀ ਹਾਂਜੀ
ਅਖੀਰ ਉੱਥੋਂ ਚੌਕ ਦੇ ਵਿੱਚੋਂ ਸ਼ਿਕਾਇਤ ਆ ਗਈ, ਉੱਥੋਂ ਫੋਨ ਆ ਗਿਆ ਥਾਣੇ, ਪੰਜ ਸੱਤ ਫੋਨ ਦੋ ਮਿੰਟਾਂ 'ਚ ਵੱਜ ਗਏ।
ਹਾਂਜੀ ਹਾਂਜੀ।
ਕਹਿੰਦੇ ਵੀ ਉੱਥੇ ਕੁੜੀਆਂ ਤੇ ਰੰਗ ਪਾਤਾ, ਦੱਸ ਗੱਲ ਹੈ ਕੋਈ?
ਅੱਛਾ ਅੱਛਾ।
ਉਦੋਂ ਨੂੰ ਮੈਂ ਨਾਲ ਦੀ ਨਾਲ ਇਹਨੂੰ ਲਿਆ, ਮੁਲਾਜ਼ਮ ਲਏ ਨਾਲ ਮੈਂ, ਮੈਨੂੰ ਪਤਾ ਜਿਹੜੇ ਮੋੜ ਤੋਂ ਲੱਗੇ ਵੇ ਇੱਧਰ ਦੀ ਆ ਰਹੇ ਆ, ਹਜੇ ਭੱਜ ਗਏ ਨਾਲ ਦੇ ਦਸ ਪੰਦਰਾਂ ਇਹਨਾਂ ਦੇ।
ਹੂੰ। ਕਿਉਂ ਵੀ ਕਾਕਾ, ਇਹ ਗੱਲ ਸਹੀ ਹੈ ਵੀ ਤੁਸੀਂ ਕੁੜੀਆਂ ਰੰਗ ਪਾਉਂਦੇ?
ਨਹੀਂ ਨਹੀਂ ਅਸੀਂ ਨਹੀਂ ਪਾਇਆ ਜੀ ਉਹ ਰੰਗ, ਉਹ ਹੋਰ ਜਾਣੇ ਸੀਗੇ, ਅਸੀਂ ਨਹੀਂ ਪਾਇਆ ਗਾ।
ਅੱਛਾ, ਫਿਰ
ਨਹੀਂ, ਇਹਨਾਂ ਨੇ ਨਹੀਂ ਪਾਇਆ ਹੁਣ ਹਰਬੰਸ, ਇਹਨਾਂ ਨੇ ਨਹੀਂ ਪਾਇਆ, ਪਰ ਇਹਨਾਂ ਦੀ
ਅਸੀਂ ਤਾਂ ਪ੍ਰਭੂ ਪ੍ਰਭੂ ਕੀ ਦੁਕਾਨ ਤੇ ਗਏ ਨਹੀਂ ਗੇ।
ਉਹ ਕਈ ਵਾਰੀ
ਗਿਣਤੀ ਕਿੰਨੀ ਦੱਸੀ ਸੀ ਵੀ ਦਸ ਬਾਰਾਂ ਮੋਟਰਸਾਈਕਲ ਹੈ।
ਹਾਂ ਜੀ, ਦਸ ਬਾਰਾਂ ਮੋਟਰ ਸੀ।
ਦੂਜੇ ਭੱਜ ਗਏ ਜੀ, ਆਪਾਂ ਪਿੱਛੇ ਤਾਂ
ਕਈ ਵਾਰ
ਉਹ ਜਦੋਂ ਮੂਹਰੋਂ ਘੇਰ ਲਿਆ ਉਦੋਂ ਭੱਜੇ, ਪਿਛਾਂਹ ਮੁੜੇ ਉਹ ਨਾਲ ਦੇ।
ਪਏ ਸੀ ਆਪਾਂ। ਹਾਂਜੀ ਹਾਂਜੀ ਹਾਂਜੀ, ਮੂੰਹ ਇਹ ਆਏ। ਹਾਂ,
ਕਈ ਥਾਣੇਦਾਰ ਸਾਹਿਬ ਕਈ ਵਾਰੀ ਆਇਆ ਹੋ ਜਾਂਦਾ ਵੀ ਮੂਹਰੇ ਰੰਗ ਪਾਏ ਦੇ ਫੜੇ ਪਿਛਲੇ ਜਾਂਦੇ, ਚਲੋ ਕੋਈ ਨਹੀਂ।
ਹੈ ਤਾਂ ਇਕੱਠੇ ਸੀ ਨਾ, ਹੈ ਤਾਂ ਇਕੱਠੇ ਸੀ ਨਾ।
ਬਿਲਕੁਲ ਜੀ।
ਮੈਂ ਦੇਖੋ, ਮੈਂ ਤੁਹਾਨੂੰ ਬੇਨਤੀ ਕਰੂੰਗਾ, ਤੁਸੀਂ ਜ਼ਿੰਮੇਵਾਰ ਬੰਦੇ ਹੋ ਹਨਾ, ਵੀ ਸਫਾਈ ਨਹੀਂ ਦੇਣੀ ਇਹਨਾਂ ਦੀ ਹਨਾ।
ਨਹੀਂ, ਸਫਾਈ ਤਾਂ ਨਹੀਂ ਦਿੰਦੇ, ਤਾਂ ਮੈਂ ਤਾਂ ਕਹਿੰਦਾ ਵੀ ਇਹਨਾਂ ਦੇ ਮੈਂ ਘਰੇ ਲਿਜਾ ਕੇ ਛਿੱਤਰ ਮਾਰਦਾ ਤੁਸੀਂ।
ਨਹੀਂ ਨਹੀਂ ਘਰੇ ਨਹੀਂ, ਮੈਂ ਹੁਣੇ ਮੈਂ ਹੁਣੇ ਛਿੱਤਰ ਮਾਰਨ ਵਾਲਾ ਕੰਮ ਕਰੂੰਗਾ ਮੈਂ।
ਨਹੀਂ ਨਹੀਂ, ਚਲੋ ਕੋਈ ਨਹੀਂ, ਜਵਾਕ ਹੈ, ਇਹਨਾਂ ਨੂੰ ਸਮਝਾ ਦਿੰਦੇ ਆ ਜੀ।
ਕੰਨ ਫੜੋ ਲੱਤਾਂ ਵੇਚ ਦਿਓ, ਕੰਨ ਫੜੋ ਲੱਤਾਂ ਵੇਚ ਦੀ,
ਚਲੋ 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 ਚਲੋ
ਲੱਤਾਂ ਵੇਚ ਦੀ ਕੰਨ ਫੜੋ, ਛੁਟਕਾਰਾ ਫੇਰ ਹੋਣਾ।
ਫੜ ਲੈਣੀ ਥੋੜੀ ਦੇਰ ਚੱਲ।
ਮੈਂ ਤਾਂ- ਉਹ ਮੈਂ ਤਾਂ ਐ ਫੜ ਲੈਣਾ ਜੀ, ਉਹ ਬੈਠਾ ਨਹੀਂ ਜਾਂਦਾ, ਗੋਡਾ ਜਿਹਾ ਦੁਖਦਾ ਜੀ।
ਉਹ ਵੱਡਿਆ ਤੂੰ ਵੀ ਫੜ,
ਬੈਠ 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 ਬੈਠ।
ਗੋਡਾ ਹਟਾਵਾਂ ਤੇਰਾ?
ਇੱਧਰ ਥੱਲੇ ਬੈਠ ਬੈਠ ਬਾਈ ਬਾਈ।
ਚੱਲ ਬੈਠ ਕਾ ਮਾਰ, ਬੈਠ ਕਾ ਮਾਰ, ਬੈਠ ਕਾ ਮਾਰ,
ਉਹ ਗੋਡਾ ਦੁਖਦਾ,
ਡੰਡ ਬੈਠਾ ਲਾ, ਡੰਡ ਡੰਡ ਬੈਠ ਕੇ ਕੱਢ ਦੋ,
ਬੈਠ ਕਾ ਮਾਰ।
ਉਹ ਗੋਡਾ ਦੁਖਦੇ, ਰੌਲਾ ਤਾਂ ਗੋਡੇ ਦਾ ਜੀ।
ਡੰਡ ਬੈਠ ਬੈਠ ਕੇ ਕੱਢ।
ਉਹ ਚਲੋ ਜਾਣ ਦਿਓ, ਜਾਣ ਦਿਓ, ਛੱਡੋ ਪਰੇ।
ਉਹਦਾ ਤਾਂ ਗੋਡਾ ਦੁਖਦਾ ਨਹੀਂ ਸੀ।
ਉਹ ਚਲੋ ਹੋ ਜਾਓ, ਹੋ ਜਾਓ, ਕੋਈ ਨਹੀਂ, ਬਸ ਬਹੁਤ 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 ਹੋ ਗਈ ਥਾਣੇਦਾਰ ਸਾਹਿਬ ਤੁਹਾਨੂੰ। ਬੱਚੇ ਆ ਗਾਂਹ ਨੂੰ ਇਹ ਗਲਤੀ ਨਹੀਂ ਕਰਦੇ, ਤੇ ਗਲਤੀ ਕੀਤੀ ਫਿਰ ਇਹ ਤੋਂ ਵੱਧ ਆਪਾਂ ਸਜ਼ਾ ਦੇਵਾਂਗੇ ਇਹਨਾਂ ਨੂੰ।
ਹਾਂਜੀ,
ਪੁੱਤ ਮੇਰੀ ਗੱਲ ਸੁਣੋ, ਵੀ ਤੁਹਾਨੂੰ ਕੀ ਲੱਗਦਾ, ਤੁਹਾਨੂੰ ਸਜ਼ਾ ਦੇ ਕੇ ਮੈਨੂੰ ਬਹੁਤ ਖੁਸ਼ੀ ਮਿਲਦੀ ਹੈ?
ਸੌਰੀ, ਗਾਂਹ ਤੋਂ ਨਹੀਂ ਕਰਦੇ, ਗਾਂਹ ਤੋਂ ਨਹੀਂ ਕਰਦੇ।
ਅਸੀਂ ਵੀ ਜਵਾਕਾਂ ਵਾਲੇ ਆਂ, ਪਰ ਅਸੀਂ ਜਵਾਕਾਂ ਨੂੰ ਸੰਸਕਾਰ ਦਿੱਤੇ ਆਪਦਿਆਂ ਨੂੰ ਵੀ ਪੁੱਤ ਬੁਰਾ ਭਲਾ ਮਾੜਾ ਚੰਗਾ ਸਭ ਦੇਖ ਕੇ ਚੱਲਣਾ, ਠੀਕ ਹੈ? ਧੀਆਂ ਭੈਣ ਵਾਲੇ ਸਾਰੇ ਆ ਨਾ, ਤੁਸੀਂ ਕਿਸੇ ਦੀ ਧੀ ਭੈਣ ਤੇ ਰੰਗ ਪਾ ਕੇ ਲੰਘੇ ਹੋ, ਤੁਸੀਂ ਨਹੀਂ ਪਾਇਆ, ਤੁਹਾਡੇ ਨਾਲ ਦਿਆਂ ਨੇ ਪਾਇਆ।
ਹਾਂਜੀ। ਨਹੀਂ, ਅਸੀਂ ਨਹੀਂ ਪਾਇਆ ਜੀ ਰੰਗ।
ਮੈਂ ਨਹੀਂ ਕਹਿੰਦਾ ਕਿ ਤੂੰ ਮਿੱਥ ਕੇ ਤੂੰ ਪਾਇਆ।
ਨਹੀਂ, ਉਹ ਸਾਡੇ ਨਾਲ ਹੈ ਹੀ ਨਹੀਂ ਗਈ।
ਤੁਹਾਡੇ ਮੇਰੀ ਗੱਲ ਸੁਣ ਲਓ ਚੇਅਰਮੈਨ ਸਾਹਿਬ, ਮੇਰੇ ਕੋਲ ਚਪੇੜੇ ਵੱਜ ਜਾਣੇ, ਮੇਰੇ ਕੋਲੋਂ
ਅਸੀਂ ਤਾਂ ਦੋ ਮੋਟਰਸਾਈਕਲ ਸੀ ਸਾਡੇ ਕੋਲੇ।
ਆਹ ਦੇਖੋ ਜੀ, ਬਾਰਾਂ ਤੇਰਾਂ ਸਾਲ ਦਾ ਹੀ ਆ।
ਚਪੇੜੇ ਵੱਜ ਜਾਣੇ, ਇਹ ਜ਼ਿਆਦਾ ਚਲਾਕ ਬਣਦੇ ਆ।
ਆਹ ਦੇਖੋ ਨਿੱਕਾ ਜਿਹਾ, ਆਹ ਦੇਖੋ ਕਿੱਡਾ ਕਿੱਡਾ ਹੈਗਾ ਜੀ ਇਹ।
ਆਹ ਦੱਸੋ, ਆਹ ਕਿੱਡਾ ਕਾ ਜੰਮਿਆ ਨਹੀਂ ਹਜੇ, ਆਹ ਦੱਸੋ, ਦੱਸੋ ਕਿੱਡਾ ਕਾ ਇਹ?
ਹੂੰ
ਤੂੰ ਰੰਗ ਪਾਇਆ ਸੀ ਕਿਸੇ ਕੁੜੀ ਤੇ?
ਨਹੀਂ।
ਜੰਮਿਆ ਹੈ ਨਹੀਂ ਹਜੇ।
ਚਲੋ ਕੋਈ ਨਹੀਂ ਜੀ, ਛੱਡੋ ਪਰੇ ਹੁਣ ਬਹੁਤ।
ਤੁਸੀਂ ਆਏ ਹੋ, ਠੀਕ ਹੈ, ਮੈਂ ਛੱਡਣ ਲੱਗਿਆ, ਪਰ ਅਜੇ ਦੋ ਦਿਨ ਪਏ ਐ।
ਹਾਂਜੀ ਹਾਂਜੀ,
ਜੇ ਕੋਈ ਇਸ ਤਰ੍ਹਾਂ ਦੀ, ਕੁਲਦੀਪ ਜੀ ਤੁਸੀਂ ਵੀ ਸੁਣ ਲਓ ਵੀ ਤੁਹਾਡੀ ਜਿਹੜੀ ਗੱਲਬਾਤ ਮੈਂ ਸੁਣ ਲਈ ਨਾ, ਠੀਕ ਹੈ, ਬੈਠੇ ਜ਼ਿੰਮੇਵਾਰ ਬੰਦੇ, ਮੈਂ ਤੁਹਾਨੂੰ ਬਿਠਾ ਕੇ ਕੀ ਕਰਨਾ, ਪਰ ਆਪਦਾ ਧਿਆਨ ਰੱਖਿਓ।
ਠੀਕ ਹੈ ਜੀ। ਹਾਂਜੀ,
ਜੇ ਰੰਗ ਰੁੰਗ ਵੇਚਣ ਵਾਲਾ ਸਿਸਟਮ ਮੈਨੂੰ ਪਤਾ ਲੱਗ ਗਿਆ ਨਾ ਵੀ ਤੁਸੀਂ ਕੋਈ ਮਾੜਾ ਰੰਗ ਕੈਮੀਕਲ ਵੇਚਤਾ, ਮੈਂ ਪੜਤਾਲ ਰੱਖਣੀ ਸਾਰੇ ਕੰਮ ਦੀ, ਠੀਕ ਹੈ, ਤੇ ਮੈਂ ਬਣਾ ਕੇ ਜਲੂਸ ਕੱਢੂੰਗਾ, ਫੇਰ ਨਾ ਆਖਿਓ, ਠੀਕ ਹੈ।
ਓਕੇ ਜਨਾਬ, ਠੀਕ ਹੈ,
ਮੈਂ ਐ ਨਹੀਂ ਹੈਗਾ ਵੀ ਕੋਈ ਮੈਂ ਤੁਹਾਡੇ ਤੋਂ ਰੋਹ ਪਾਉਣਾ ਕੁਛ ਕਰਨਾ, ਪਰ ਮੇਰੇ ਕੋਲੋਂ ਬਰਦਾਸ਼ਤ ਨਹੀਂ ਹੋਣੀ ਚੀਜ਼, ਠੀਕ ਹੈ। ਧਿਆਨ ਰੱਖਣਾ ਇਹਨਾਂ ਚੀਜ਼ਾਂ ਦਾ। ਹੋਲੀ ਹੈ ਚੇਅਰਮੈਨ ਸਾਹਿਬ, ਇਹਨਾਂ ਨੂੰ ਵੀ ਕਹੋ, ਤੁਹਾਨੂੰ ਵੀ ਮੈਂ ਕਹਿਣਾ, ਖੁਸ਼ੀਆਂ ਦਾ ਤਿਉਹਾਰ ਹੈ, ਮਨਾਓ, ਪਰ ਗਲਤ ਤਰੀਕੇ ਨਾਲ,
ਨਹੀਂ ਨਹੀਂ ਕੋਈ ਗੱਲ ਨਹੀਂ,
ਠੀਕ ਹੈ।
ਠੀਕ ਹੈ। ਤੁਹਾਨੂੰ ਦੱਸਾਂ, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਜੀ।
ਠੀਕ ਹੈ। ਲੈ ਜਾਓ ਉਹਨਾਂ ਨੂੰ, ਕੋਈ ਗੱਲ ਨਹੀਂ, ਲੈ ਜਾਓ। ਸਤਿ ਸ਼੍ਰੀ ਅਕਾਲ ਜੀ, ਰੁਤਬਾ ਟੀਵੀ ਨਾਲ ਤੁਸੀਂ ਜੁੜੇ ਹੋ ਤੇ ਮੈਂ ਜਸਵਿੰਦਰ ਸਿੰਘ ਬਰਾੜ। ਸਾਡੀ S H O M L ਵਾਲੀ ਵੀਡੀਓ ਚਾਈਨਾ ਡੋਰ ਦੇ ਵਿਸ਼ੇ ਤੇ ਅਸੀਂ ਬਣਾਈ ਸੀ। ਅਸੀਂ ਹਮੇਸ਼ਾ ਸਮਾਜ ਨੂੰ ਸੇਧ ਦੇਣ ਵਾਸਤੇ ਇੱਕ ਕੋਸ਼ਿਸ਼ ਕਰਦੇ ਹੁੰਦੇ ਆਪਣੀ ਟੀਮ ਦੇ ਜ਼ਰੀਏ ਮੈਸੇਜ ਦੇਣ ਦੀ। ਇਸ ਵਾਰੀ ਵੀ ਮੈਂ ਕਹਿਣਾ ਹੈ ਕਿ ਇਹ ਵਰਦੀ ਸਾਡੇ ਪਾਈ ਹੋਈ ਹੈ, ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਇਹਦੀ ਮਰਿਆਦਾ ਨੂੰ ਕਾਇਮ ਰੱਖਿਆ ਜਾਵੇ, ਇਹਦਾ ਸਤਿਕਾਰ ਕਾਇਮ ਰੱਖਿਆ ਜਾਵੇ। ਵਰਦੀ ਸੰਬੰਧੀ ਜਾਂ ਜੋ ਗੱਲਾਂ ਬਾਤਾਂ ਸਾਡੀ ਟੀਮ ਨੇ ਸਾਡੀ ਇਸ ਵੀਡੀਓ ਦੇ ਵਿੱਚ ਕੀਤੀਆਂ, ਜਿਹੜੀ ਵੀਡੀਓ ਤੁਸੀਂ ਦੇਖੀ ਹੈ, ਕਿਸੇ ਵੀ ਤਰ੍ਹਾਂ ਦਾ ਕਿਸੇ ਨੂੰ ਲੱਗਿਆ ਹੋਵੇ ਕਿ ਸਾਡੇ ਤੇ ਕੋਈ ਨਿੱਜੀ ਅਟੈਕ ਕੀਤਾ ਗਿਆ, ਸਾਨੂੰ ਪੰਚ ਕੀਤਾ ਗਿਆ, ਤਾਂ ਕਿਸੇ ਨੂੰ ਅਸੀਂ ਪੰਚ ਨਹੀਂ ਕਰਦੇ ਵਿਅਕਤੀ ਵਿਸ਼ੇਸ਼ ਨੂੰ, ਕਿਸੇ ਨੂੰ ਅਸੀਂ ਕਿਸੇ ਤੇ ਨਿੱਜੀ ਅਟੈਕ ਨਹੀਂ ਕਰਦੇ। ਇੱਕ ਮੈਸੇਜ ਹੁੰਦਾ ਸਾਡੀ ਟੀਮ ਦਾ। ਜਿਵੇਂ ਹੁਣ ਹੋਲੀ ਆ ਗਈ ਹੈ, ਹੋਲੀ ਤੇ ਪਤਾ ਲੱਗਿਆ ਜਿੰਨਾ ਕੁ ਅਸੀਂ ਸਰਚ ਕੀਤਾ ਕਿ ਬਹੁਤ ਜ਼ਿਆਦਾ ਮਾੜੇ ਰੰਗ ਇਸ ਵਾਰੀ ਵਿਕਣੇ ਆ ਹੋਲੀ ਤੇ, ਜਿਹੜੇ ਬਣ ਚੁੱਕੇ ਆ, ਲਾਂਚ ਹੋ ਚੁੱਕੇ, ਮਾਰਕੀਟ ਦੇ ਵਿੱਚ ਆ ਚੁੱਕੇ ਆ, ਤੇ ਪਤਾ ਲੱਗਿਆ ਕਿ ਉਹ ਰੰਗ ਇਹੋ ਜਿਹੇ ਆ, ਅੱਖਾਂ 'ਚ ਪੈ ਗਿਆ ਤਾਂ ਅੱਖਾਂ ਖਤਮ ਹੋ ਜਾਣੀਆਂ, ਗਲੇ ਦੇ ਵਿੱਚ, ਨੱਕ ਦੇ ਵਿੱਚ ਦੀ ਜਾਂ ਗਲੇ ਦੇ ਵਿੱਚ ਦੀ ਅੰਦਰ ਚਲਾ ਗਿਆ, ਉਹਨੇ ਕੈਂਸਰ ਵੀ ਕਰ ਦੇਣਾ, ਉਹਨੇ ਤੁਹਾਡੀ ਸਾਹ ਨਲੀ ਜਿਹੜੀ ਹੈਗੀ ਉਹਨੂੰ ਵੀ ਜਿਹੜਾ ਡਿਫੈਕਟਡ ਕਰਨਾ, ਜਾਂ ਫਿਰ ਇੱਥੋਂ ਤੱਕ ਵੀ ਹੈ ਵੀ ਕਈ ਰੰਗ ਇਹੋ ਜਿਹੇ ਹੈ ਜੇ ਇੱਕਦਮ ਤੁਹਾਡੇ ਅੰਦਰ ਚਲਾ ਗਿਆ ਉਹਨੇ ਬਲੌਕ ਕਰ ਦੇਣਾ ਜਾਂ ਉਹਦੀ ਗੈਸ ਬਣ ਜਾਣੀ ਹੈ, ਉਸ ਰੰਗ ਦੇ ਨਾਲ ਬੰਦੇ ਦੀ, ਬੱਚੇ ਦੀ ਜੋ ਵੀ ਹੋਊਗਾ ਉਹਦੀ ਮੌਤ ਵੀ ਹੋ ਸਕਦੀ ਹੈ। ਇਹ ਚੀਜ਼ਾਂ ਵੀ ਪਤਾ ਲੱਗੀਆਂ। ਇਸ ਕਰਕੇ ਪੁਲਿਸ ਪ੍ਰਸ਼ਾਸਨ ਦੇ ਜ਼ਰੀਏ, ਇਸ ਵਰਦੀ ਦੇ ਜ਼ਰੀਏ, ਇਸ ਰੋਲ, ਇਸ ਕਿਰਦਾਰ ਦੇ ਜ਼ਰੀਏ ਤੇ ਆਪਣੀ ਟੀਮ ਦੇ ਜ਼ਰੀਏ ਇਹ ਬੱਚੇ ਸ਼ਾਮਲ ਕੀਤੇ ਆ ਇਹਦੇ ਵਿੱਚ, ਕਿਉਂਕਿ ਬੱਚਿਆਂ ਦਾ ਕੰਮ ਹੈ ਹੋਲੀ ਖੇਡਣਾ, ਸਿਆਣੇ ਵੀ ਖੇਡਦੇ ਆ, ਸਾਰੇ ਸਾਡੀ ਟੀਮ ਹੈ। ਤੇ ਅਸੀਂ ਇੱਕ ਮੈਸੇਜ ਦਿੱਤਾ ਕਿ ਕੋਸ਼ਿਸ਼ ਕਰਿਓ ਰੰਗ ਵੇਚਣ ਵਾਲੇ ਵੀ ਤੇ ਰੰਗ ਵਰਤਣ ਵਾਲੇ ਵੀ ਥੋੜਾ ਜਿਹਾ ਮਹਿੰਗਾ ਰੰਗ ਵਰਤ ਲਓ, ਆਰਗੈਨਿਕ ਰੰਗ ਵਰਤ ਲਓ, ਜਿਹਦੇ ਨਾਲ ਕੋਈ ਨੁਕਸਾਨ ਨਹੀਂ ਹੁੰਦਾ। ਜਿਹੜੇ ਕੈਮੀਕਲ ਰੰਗ ਹੈ ਉਹਦੇ ਵਿੱਚ ਪਤਾ ਨਹੀਂ ਕੀ ਕੁਛ, ਇੱਥੋਂ ਤੱਕ ਕਹਿੰਦੇ ਆ ਕਿ ਪੈਟਰੋਲ ਤੇ ਹੋਰ ਪਤਾ ਨਹੀਂ ਕਿਹੜੀਆਂ ਕਿਹੜੀਆਂ ਚੀਜ਼ਾਂ, ਕੀ ਕੀ ਕੁਛ, ਕਾਫੀ ਕੁਛ ਮੈਂ ਪੜ੍ਹਿਆ ਸੀਗਾ ਵੀ ਬਹੁਤ ਕੁਛ ਪਾਇਆ ਹੁੰਦਾ ਉਹਦੇ ਵਿੱਚ, ਜਿਹਦੇ ਨਾਲ ਬਹੁਤ ਘਾਤਕ ਨੁਕਸਾਨ ਹੁੰਦੇ ਆ। ਅੱਖਾਂ ਨੂੰ ਹੁੰਦਾ, ਨੱਕ ਨੂੰ ਹੁੰਦਾ, ਕੰਨਾਂ ਨੂੰ ਹੁੰਦਾ, ਗਲੇ ਨੂੰ ਹੁੰਦਾ, ਫੇਫੜਿਆਂ ਨੂੰ ਹੁੰਦਾ, ਗੁਰਦਿਆਂ ਨੂੰ ਹੁੰਦਾ। ਇੰਨੇ ਵੱਡੇ ਨੁਕਸਾਨ ਹੈ ਕੁਛ ਮਾੜੇ ਰੰਗਾਂ ਦੇ। ਇਸ ਕਰਕੇ ਵੇਚਣ ਵਾਲਿਆਂ ਨੂੰ ਤੇ ਖਰੀਦਣ ਵਾਲਿਆਂ ਨੂੰ ਸਾਰਿਆਂ ਨੂੰ ਬੇਨਤੀ ਹੈ, ਮੈਸੇਜ ਚੰਗਾ ਲੱਗਿਆ ਤਾਂ ਕਮੈਂਟਾਂ ਦੇ ਵਿੱਚ ਵੀ ਦੱਸਿਓ, ਲਾਈਕ ਸ਼ੇਅਰ ਕਰਿਓ, ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਓ ਤਾਂ ਕਿ ਦੁਨੀਆ ਤੱਕ ਇਹ ਮੈਸੇਜ ਪਹੁੰਚ ਸਕੇ। ਧੰਨਵਾਦ ਜੀ।
ਜਾਂਦੇ ਰਹੋ, ਵਸਦੇ ਰਹੋ। ਧੰਨਵਾਦ ਤੁਹਾਡਾ ਸਾਰਿਆਂ ਦਾ।